ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਗੀਤਾ ਦੀ ਆ। ਉਹ ਪ੍ਰੈਗਨੈਂਟ ਸਨ ਔਰ ਉਹਨਾਂ ਦੀ ਡਿਲੀਵਰੀ ਹੋਣ ਵਾਲੀ ਸੀ। ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ YouTube comment ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਉਹ ਪਰਮੇਸ਼ਰ ਨੇ ਉਹਨਾਂ ਦੀ ਡਿਲੀਵਰੀ ਨੂੰ ਬਿਲਕੁਲ ਨਾਰਮਲ ਹੋਣ ਦਿੱਤਾ ਔਰ ਮਾਂ ਤੇ ਬੱਚਾ ਦੋਨੋਂ ਬਲੈਸ ਹਨ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਖੁਸ਼ਵੀਰ ਦੀ ਆ। ਉਹਨਾਂ ਦੇ ਨਹੁੰਆਂ ਦੇ ਵਿੱਚ ਰੇਸ਼ਾ ਪੈ ਗਿਆ ਸੀ ਔਰ ਉਹਨਾਂ ਦੀ ਬਾਡੀ ਦੇ ਉੱਤੇ ਫਿੰਸੀਆਂ ਹੋ ਗਈਆਂ ਸਨ ਔਰ ਕਾਫੀ ਹੈਵੀ ਹੋ ਗਈ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਅਜੇ ਦੀ ਆ। ਉਹ ਹਸਬੈਂਡ ਵਾਈਫ ਆਪਸ ਵਿੱਚ ਬਹੁਤ ਜ਼ਿਆਦਾ ਲੜਦੇ ਸਨ ਔਰ ਉਹ ਬੋਲਦੇ ਸਨ ਕਿ ਮੈਂ ਤੇਰੀ ਮੰਮੀ ਨੂੰ ਕਾਲ ਕਰਾਂਗਾ, ਉਹ ਤੈਨੂੰ ਵਾਪਸ ਆ ਕੇ ਘਰੋਂ ਲੈ ਜਾਣ ਅਤੇ ਮੈਂ ਤੈਨੂੰ ਵਾਪਸ ਨਹੀਂ ਲੈ ਕੇ ਆਵਾਂਗਾ। ਉਹਨਾਂ ਦੀ ਵਾਈਫ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਨੇ ਕਾਲ ਨਹੀਂ ਕੀਤੀ ਅਤੇ ਘਰ ਵਿੱਚ ਲੜਾਈ ਕਰਨਾ ਵੀ ਬਿਲਕੁਲ ਬੰਦ ਕਰ ਦਿੱਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਾਹਿਬ ਦੀ ਆ। ਉਹਨਾਂ ਨੂੰ ਬੁਖਾਰ ਸੀ ਔਰ ਉਹਨਾਂ ਦਾ ਗਲਾ ਖਰਾਬ ਸੀ, ਖਾਂਸੀ ਬਹੁਤ ਜ਼ਿਆਦਾ ਆ ਰਹੀ ਸੀ। ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਪ੍ਰੀਤੀ ਦੀ ਆ। ਉਹਨਾਂ ਦਾ weight ਬਹੁਤ ਜ਼ਿਆਦਾ ਵਧਿਆ ਹੋਇਆ ਸੀ। ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਇਹਨਾਂ ਗਵਾਹੀਆਂ ਦੇ ਲਈ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਆਓ ਸਭ ਮਿਲ ਕੇ ਅੱਜ ਸਵੇਰ ਦੇ ਵਚਨ ਦੇ ਵਿੱਚੋਂ ਜਾਣਦੇ ਹਾਂ।
ਦੂਸਰਾ ਤਿਮੋਥਿਉਸ ਉਹਦੇ ਇੱਕ ਨੰਬਰ ਅਧਿਆਇ ਦੀ ਸੱਤ ਔਰ ਅੱਠ ਨੰਬਰ ਆਇਤ ਨੂੰ, ਕਿਉਂ ਜੋ ਪਰਮੇਸ਼ਰ ਨੇ ਸਾਨੂੰ ਡਰ ਦਾ ਆਤਮਾ ਨਹੀਂ, ਸਗੋਂ ਸਮਰੱਥਾ, ਪਿਆਰ, ਸੰਜਮ ਦਾ ਆਤਮਾ ਦਿੱਤਾ ਹੈ। ਇਸ ਲਈ ਤੂੰ ਸਾਡੇ ਪ੍ਰਭੂ ਦੀ ਗਵਾਹੀ ਤੋਂ ਨਾ ਸ਼ਰਮਾਹੀਂ, ਨਾ ਮੇਰੇ ਤੋਂ ਜੋ ਉਹਦਾ ਬੰਧੂਆ ਹਾਂ, ਸਗੋਂ ਪਰਮੇਸ਼ਰ ਦੀ ਸਮਰੱਥਾ ਦੇ ਅਨੁਸਾਰ ਖੁਸ਼ਖਬਰੀ ਲਈ ਦੁੱਖਾਂ ਵਿੱਚ ਮੇਰੇ ਨਾਲ ਸਾਂਝੀ ਹੋਵੀਂ। ਹਾਲੇਲੂਇਆ। ਅਸੀਂ ਜਾਣਦੇ ਹਾਂ ਕਿ ਪਰਮੇਸ਼ਰ ਦਾ ਦਾਸ ਪੌਲੁਸ ਜਦ ਵੀ ਆਪਣੇ ਲੋਕਾਂ ਦੇ ਪ੍ਰਤੀ ਫਿਕਰਮੰਦ ਹੁੰਦਾ ਸੀ ਜਾਂ ਫਿਰ ਕੋਈ ਵੀ ਇਨਫੋਰਮੇਸ਼ਨ ਹੁੰਦੀ ਸੀ ਉਹਦੇ ਲਈ, ਤਾਂ ਉਹਨਾਂ ਤੱਕ ਉਹ ਪਹੁੰਚਾਉਂਦਾ ਸੀ ਪੱਤਰੀਆਂ ਦੇ ਥਰੂ। ਤਾਂ ਇਹ ਤਿਮੋਥੁਸ ਨੂੰ ਲਿਖੀ ਗਈ ਦੂਸਰੀ ਪੱਤਰੀ ਸੀਗੀ, ਜਿਹਦੇ ਵਿੱਚ ਪਰਮੇਸ਼ਰ ਦਾ ਦਾਸ ਪੌਲੁਸ ਇਹ ਲੋਕਾਂ ਨੂੰ ਦੱਸਣ ਜਾ ਰਿਹਾ ਸੀ, ਕਹਿੰਦਾ ਮੈਂ ਇੱਕ ਬੰਧੂਆ ਆ ਔਰ ਕਹਿੰਦਾ ਤੂੰ ਇਸ ਗੱਲ ਤੋਂ ਸ਼ਰਮਾਵੀਂ ਨਾ ਕਿ ਤੇਰਾ ਦਾਸ ਇੱਕ ਬੰਧੂਆ ਆ, ਤੈਨੂੰ ਸਿਖਾਉਣ ਵਾਲਾ ਇੱਕ ਬੰਧੂਆ ਆ। ਔਰ ਕਹਿੰਦਾ ਜਿਵੇਂ ਮੈਂ ਦੁੱਖ ਝੱਲਿਆ, ਉਸ ਤਰ੍ਹਾਂ ਤੂੰ ਵੀ ਦੁੱਖਾਂ ਦੇ ਲਈ ਆਪਣੇ ਆਪ ਨੂੰ ਤਿਆਰ ਕਰ। ਦੇਖੋ, ਅਸੀਂ ਸਾਨੂੰ ਇਹ ਲੱਗਦਾ ਕਿ ਜਿਹੜੇ ਲੋਕ ਪਰਮੇਸ਼ਰ ਦਾ ਕੰਮ ਕਰਦੇ ਉਹਨਾਂ ਦੀ ਜ਼ਿੰਦਗੀ ਬਹੁਤ ਆਸਾਨ ਹੁੰਦੀ ਹੈ। ਉਹਨਾਂ ਦੀ ਜ਼ਿੰਦਗੀ 'ਚ ਬੇਹੱਦ ਪ੍ਰੋਬਲਮ ਵੀ ਹੁੰਦੀਆਂ, ਰੁਕਾਵਟਾਂ ਵੀ ਹੁੰਦੀਆਂ ਆ, ਕਿਉਂਕਿ ਉਹਨੇ ਬਹੁਤ ਸਾਰੀ ਕਲੀਸਿਆ ਦਾ ਬੋਝ ਉਠਾਉਣਾ ਹੁੰਦਾ ਆ। ਉਸੇ ਤਰ੍ਹਾਂ ਪਰਮੇਸ਼ਰ ਦੇ ਦਾਸ ਪੌਲੁਸ ਵੀ ਇਸ ਜਗ੍ਹਾ ਕਹਿ ਰਹੇ ਹੈਗੇ ਆ, ਕਹਿੰਦਾ ਪਹਿਲੀ ਗੱਲ ਤਾਂ ਤੂੰ ਪ੍ਰਭੂ ਦੇ ਨਾਮ ਤੋਂ ਸ਼ਰਮਾਵੀਂ ਨਾ, ਕਿਉਂਕਿ ਹੁਣ ਤੂੰ ਪ੍ਰਭੂ ਦੇ ਨਾਮ ਤੇ ਇੱਕ ਗਵਾਹ ਖੜਾ ਹੋਣਾ ਹੈ। ਕਿਉਂਕਿ ਉਹ ਜਾਣਦਾ ਸੀ ਕਿ ਹੁਣ ਮੇਰੇ ਜੀਵਨ ਦਾ ਆਲਮੋਸਟ ਸਮਾਂ ਐਸਾ ਹੈ ਕਿ ਮੈਂ ਆਪਣੀ ਸੇਵਾ ਪੂਰੀ ਕਰ ਚੁੱਕਿਆ ਹਾਂ। ਭਾਵ ਕਿ ਉਹਦੇ ਮਰਨ ਦੇ ਦਿਨ ਬਹੁਤ ਨਜ਼ਦੀਕ ਹੀ ਸੀ। ਇਸ ਮਤਲਬ ਪੱਤਰੀ ਦੇ ਸ਼ੁਰੂਆਤ ਵਿੱਚ ਲਿਖਿਆ ਗਿਆ ਕਿ ਉਹ ਜਾਣਦਾ ਸੀ ਕਿ ਹੁਣ ਉਹਦੇ ਜੀਵਨ ਦਾ ਜਸਟ ਅੰਤ ਹੋਣ ਹੀ ਵਾਲਾ ਆ। ਹੋਇਆ ਨਹੀਂ ਸੀ, ਪਰ ਉਸੇ ਦਿਨ ਵੀ ਨਹੀਂ ਸੀਗਾ, ਪਰ ਹੋਣ ਹੀ ਵਾਲਾ ਸੀ। ਜਿੱਦਾਂ ਉਹ ਕਹਿੰਦੇ ਸੀ ਨਾ ਵੀ ਪ੍ਰਭੂ ਯਿਸੂ ਮਸੀਹ ਆਉਣ ਵਾਲਾ ਆ, ਜਲਦੀ ਆਉਣ ਵਾਲਾ ਆ, ਪਰ ਉਸੇ ਤਰ੍ਹਾਂ ਹੀ ਉਹਦਾ ਅੰਤ ਅਜੇ ਹੋਣ ਵਾਲਾ ਸੀ, ਹੋਇਆ ਨਹੀਂ ਸੀ। ਤਾਂ ਉਹ ਫਿਕਰਮੰਦ ਸੀ ਆਪਣੇ ਲੋਕਾਂ ਦੇ ਪ੍ਰਤੀ ਕਿ ਕਿਤੇ ਉਹ ਡਰ ਨਾ ਜਾਣ, ਘਬਰਾ ਨਾ ਜਾਣ। ਤਾਂ ਇਸ ਲਈ ਜੋ ਉਸ ਸਿਚੁਏਸ਼ਨ ਦੇ ਨਾਲ ਸੂਟੇਬਲ ਉਹਦੇ ਮਨ 'ਚ ਜੋ ਥਾਟਸ ਆਉਂਦੇ ਸੀ ਜਾਂ ਫਿਰ ਪਰਮੇਸ਼ਰ ਦੇ ਆਤਮਾ ਦੀ ਅਗਵਾਈ ਦੇ ਨਾਲ ਉਹਦੇ ਮਨ 'ਚ ਜੋ ਪਾਇਆ ਜਾਂਦਾ ਸੀ, ਤਾਂ ਉਹ ਪੱਤਰੀਆਂ ਦੇ ਥਰੂ ਆਪਣੇ ਲੋਕਾਂ ਤੱਕ ਪਹੁੰਚਾਉਂਦਾ ਸੀ। ਸੋ ਉਸ ਵੇਲੇ ਉਹਨੇ ਦੱਸਿਆ ਆਪਣੇ ਦਾਸ ਨੂੰ, ਆਪਣੇ ਲੋਕਾਂ ਨੂੰ, ਉਸ ਪਰਮੇਸ਼ਰ ਦੇ ਪੌਲੁਸ ਸੰਤ ਨੇ। ਤਾਂ ਕਲਾਮ 'ਚ ਲਿਖਿਆ ਹੈਗਾ ਕਿ ਤੂੰ ਡਰੀ ਨਾ, ਕਿਉਂਕਿ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਸਗੋਂ ਸਮਰੱਥ, ਪਿਆਰ ਅਤੇ ਸੰਜਮ ਦਾ ਆਤਮਾ ਦਿੱਤਾ ਆ। ਹੁਣ ਸਾਡਾ ਖੁਦਾ ਕਹਿ ਰਿਹਾ ਕਿ ਤੁਸੀਂ ਸੰਸਾਰਿਕ ਲੋਕਾਂ ਤੋਂ ਡਰਨਾ ਨਹੀਂ। ਭਾਵ ਅਗਰ ਵਚਨ 'ਚ ਲਿਖੀ ਜੋ ਵੀ ਗੱਲ ਹੈਗੀ ਆ, ਉਹ ਕਿਸੇ ਮਨੁੱਖ ਦੀ ਜ਼ੁਬਾਨ 'ਚੋਂ ਨਿਕਲੀ ਭਾਵੇਂ ਹੋਵੇ, ਪਰ ਕਢਾਈ ਖੁਦਾ ਦੇ ਵੱਲੋਂ ਹੀ ਗਈ ਆ। ਉਹ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਹੀ ਪੂਰਾ ਗ੍ਰੰਥ ਜਿਹੜਾ ਰਚਿਆ ਗਿਆ ਤੇ ਜੋ ਜੋ ਗੱਲਾਂ ਖੁਦਾ ਦੀ ਅਗਵਾਈ ਵਾਲੀਆਂ ਸੀ, ਉਹ ਸਭ ਇਹਦੇ 'ਚ ਲਿਖੀਆਂ ਹੋਈਆਂ ਨੇ। ਤਾਂ ਕਹਿੰਦਾ ਖੁਦਾ ਦੇ ਆਤਮਾ ਦੇ ਦੁਆਰਾ ਇਹ ਸੰਦੇਸ਼ ਆਇਆ ਕਿ ਮੈਂ ਤੁਹਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਮੈਂ ਤੁਹਾਨੂੰ ਸਮਰੱਥਾ, ਪਿਆਰ ਅਤੇ ਸੰਜਮ ਦਾ ਆਤਮਾ ਦਿੱਤਾ। ਕਹਿੰਦਾ ਮੈਂ ਦੇਖੋ ਪ੍ਰਭੂ ਦੇ ਜਿੰਨੇ ਵੀ ਚੇਲੇ ਸੀਗੇ, ਸਾਨੂੰ ਉਸ ਵੇਲੇ ਐਸਾ ਬਹੁਤੇ ਹੋਣਗੇ ਜਿਨ੍ਹਾਂ ਨੇ ਸੋਚਿਆ ਕਿ ਜੈਲਸੀ ਕੀਤੀ ਹੋਊਗੀ ਕਿ ਪਰਮੇਸ਼ਰ ਦਾ ਪੁੱਤਰ ਜਿਹੜਾ ਇੰਨੇ ਵੱਡੇ ਵੱਡੇ ਕੰਮ ਕਰਦਾ, ਜਿਹੜਾ ਆਪਣੇ ਆਪ ਨੂੰ ਪਰਮੇਸ਼ਰ ਦਾ ਪੁੱਤਰ ਕਹਾਉਂਦਾ, ਯਹੂਦੀਆਂ ਦਾ ਰਾਜਾ ਕਹਾਉਂਦਾ ਆ, ਇੰਨੇ ਵੱਡੇ ਅਨੋਖੇ ਚਰਚ ਕੰਮ ਕਰ ਰਿਹਾ ਆ, ਔਰ ਉਹਨੇ ਕਿੰਨੇ ਲੋਕਾਂ ਨੂੰ ਆਪਣੇ ਚੇਲੇ ਚੁਣ ਲਿਆ ਆ। ਉਸ ਵੇਲੇ ਬਹੁਤੇ ਜੈਲਸੀ ਕਰਦੇ ਹੋਣਗੇ ਵੀ ਹੋਰਾਂ ਨੂੰ ਕਿਉਂ ਚੁਣਿਆ, ਸਾਨੂੰ ਕਿਉਂ ਨਹੀਂ ਚੁਣਿਆ, ਅਸੀਂ ਕਿਉਂ ਉਹਦੇ ਚੇਲੇ ਨਹੀਂ ਚੁਣੇ ਗਏ। ਜਦ ਪਰਮੇਸ਼ਰ ਦੇ ਦਾਸ ਸੀ ਜਿੰਨੇ ਬਾਰਾਂ ਚੇਲੇ ਸੀ, ਬਾਰਾਂ ਵਿੱਚੋਂ ਇੱਕ ਯਹੂਦਾ ਨੂੰ ਕੱਢ ਕੇ ਉਸ ਤੋਂ ਬਾਅਦ ਗਿਆਰਾਂ ਚੇਲੇ ਸੀ, ਤਾਂ ਜਦੋਂ ਉਹਦੇ ਨਾਲ ਤੁਰਦੇ ਹੋਣਗੇ, ਉਹਦੇ ਨਾਲ ਬਰਾਬਰ ਉਹਨਾਂ ਨੂੰ ਮਾਨ ਸਨਮਾਨ ਮਿਲਦਾ ਸੀ, ਨਾਲ ਹੀ ਬਰਾਬਰ ਉਹਨਾਂ ਨੂੰ ਅੱਛਾ ਖਾਣਾ ਪਰੋਸਿਆ ਜਾਂਦਾ ਸੀ। ਮਤਲਬ ਜਸਟ ਫੋਰ ਐਗਜ਼ਾਮਪਲ ਕਹਿ ਰਹੇ ਹੈਗੇ ਕਿ ਆਫ ਕੋਰਸ ਯੀਸ਼ੂ ਜਿੱਥੇ ਜਾਂਦੇ ਹੋਣਗੇ ਉੱਥੇ ਉਹਦਾ ਇੱਜ਼ਤ ਮਾਣ ਹੁੰਦਾ ਹੋਊਗਾ ਤੇ ਨਾਲ ਚੇਲਿਆਂ ਦਾ ਵੀ ਹੁੰਦਾ ਹੋਊਗਾ। ਤਾਂ ਕੁਛ ਐਸੇ ਲੋਕ ਵੀ ਹੋਣਗੇ ਜੋ ਜਲਨ ਰੱਖਦੇ ਹੋਣਗੇ ਕਿ ਇਹਨਾਂ ਨੂੰ ਤਾਂ ਬੜਾ ਅੱਛਾ ਭੋਜਨ ਮਿਲਦਾ, ਇਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਨੇ ਚੁਣ ਲਿਆ, ਕਾਸ਼ ਇਹਨਾਂ ਦੀ ਜਗ੍ਹਾ ਅਸੀਂ ਚੁਣੇ ਗਏ ਹੁੰਦੇ। ਪਰ ਜਿਹੜੇ ਦੁੱਖ ਉਹਨਾਂ ਨੇ ਝੱਲੇ, ਫਿਰ ਜਿੱਦਾਂ ਉਹਨਾਂ ਦੀ ਜਾਨ ਨਿਕਲੀ ਆ, ਜਿੰਨਾ ਸਤਾਵ ਉਹਨਾਂ ਨੇ ਝੱਲਿਆ, ਉਦੋਂ ਕਹਿੰਦੇ ਹੋਣਗੇ ਵੀ ਚੰਗਾ ਹੀ ਹੋਇਆ ਵੀ ਅਸੀਂ ਚੇਲੇ ਨਹੀਂ ਸੀਗੇ, ਚੰਗਾ ਹੀ ਹੋਇਆ ਵੀ ਸਾਨੂੰ ਨਹੀਂ ਚੁਣਿਆ ਗਿਆ, ਕਿਉਂਕਿ ਇੰਨੀ ਔਖੀ ਮੌਤ ਕੌਣ ਮਰਦਾ, ਕੌਣ ਇੰਨੇ ਦੁੱਖ ਝੱਲ ਕੇ ਮਰਦਾ। ਮਤਲਬ ਇਹ ਚੀਜ਼ ਸਾਡੇ ਸਭ ਦੇ ਹੀ ਮਨ 'ਚ ਆ ਜਾਣੀ ਸੀ ਨਾ ਕਿ ਅਸੀਂ ਨਹੀਂ ਇਹ ਦੁੱਖ ਝੱਲਣੇ। ਪਰ ਖੁਦਾ ਕਹਿੰਦਾ ਮੈਂ ਤੁਹਾਨੂੰ ਦਲੇਰੀ ਦਾ ਆਤਮਾ ਦਿੱਤਾ। ਅੱਜ ਅਸੀਂ ਬਹੁਤੇ ਹਾਂ ਜਿਹੜੇ ਖੁਦਾ ਦੇ ਚੁਣਾਵ ਨੂੰ ਆਮ ਜਿਹਾ ਸਮਝੀ ਬੈਠੇ ਹਾਂ।
ਸ਼ੁਰੂ ਸ਼ੁਰੂ 'ਚ ਜਦੋਂ ਅਸੀਂ ਖੁਦਾ ਦੇ ਵਿੱਚ ਨਵੇਂ-ਨਵੇਂ ਆਏ ਸੀ, ਸਾਨੂੰ ਬੜਾ ਜਨੂੰਨ ਸੀ, ਸਾਨੂੰ ਬੜਾ ਆਨੰਦ ਸੀ, ਸਾਨੂੰ ਬੇਹੱਦ ਖੁਸ਼ੀ ਸੀ ਕਿ ਪਰਮੇਸ਼ਰ ਨੇ ਸਾਨੂੰ ਚੁਣ ਲਿਆ, ਵਾਹ ਜੀ ਵਾਹ, ਅਸੀਂ ਪਰਮੇਸ਼ਰ 'ਚ ਆ ਗਏ ਹਾਂ, ਜੋ ਸਾਡੀ ਖੁਦਾ ਸੱਚਾ ਜਿਉਂਦਾ ਪਰਮੇਸ਼ਰ ਮਿਲ ਗਿਆ ਆ, ਅਸੀਂ ਪਰਮੇਸ਼ਰ ਦੇ ਭੇਡਾਂ ਆ, ਪਰਮੇਸ਼ਰ ਦੀਆਂ ਚੁਣੇ ਹੋਏ ਆ, ਸਾਨੂੰ ਬੜਾ ਚਾਅ ਸੀ। ਪਰ ਹੌਲੀ ਹੌਲੀ ਸਾਡੀ ਪ੍ਰੀਤ ਠੰਡੀ ਪੈ ਗਈ ਹੈ ਖੁਦਾ ਨਾਲ। ਹੁਣ ਸਾਨੂੰ ਇਹ ਲੱਗਦਾ ਵੀ ਕਾਹਦੇ ਅਸੀਂ ਚੁਣੇ ਗਏ, ਅਸੀਂ ਤਾਂ ਦੁੱਖ ਹੀ ਝੱਲੀ ਜਾਂਦੇ ਹਾਂ, ਜਿਹੇ ਦੁੱਖਾਂ 'ਚ ਅਸੀਂ ਪਹਿਲਾਂ ਸੀ ਉਹੀ ਦੁੱਖਾਂ 'ਚ ਅਸੀਂ ਹੁਣ ਆ, ਜਿਹੜੇ ਦੁੱਖ ਅਸੀਂ ਉਦੋਂ ਝੱਲਦੇ ਸੀ ਉਹੀ ਰੋਗ ਬਿਮਾਰੀਆਂ ਹਜੇ ਤੱਕ ਗਈਆਂ ਨਹੀਂ। ਸਾਨੂੰ ਵੀਹ ਸਾਲ ਹੋ ਗਏ ਆ, ਸਾਨੂੰ ਪੱਚੀ ਸਾਲ ਹੋ ਗਏ ਆ, ਸਾਨੂੰ ਚਾਲੀ ਸਾਲ ਹੋ ਗਏ ਆ, ਸਾਨੂੰ ਹਜੇ ਤੱਕ ਕੋਈ ਹੱਲ ਨਹੀਂ ਮਿਲਿਆ, ਸਾਡੀ ਜ਼ਿੰਦਗੀ ਦਾ ਕੁਛ ਭਲਾ ਹੋਇਆ ਨਹੀਂ ਹੈਗਾ, ਸਾਨੂੰ ਕੁਛ ਵੀ ਅੱਜ ਤੱਕ ਤਾਂ ਹਾਸਿਲ ਹੋਇਆ ਨਹੀਂ, ਫਿਰ ਐਸੇ ਚੁਣਾਵ ਤੋਂ ਅਸੀਂ ਕੀ ਲੈਣਾ? ਤਾਂ ਸੇਮ ਥਿੰਗ ਚੇਲਿਆਂ ਲਈ ਅਸੀਂ ਸੋਚਦੇ ਕਿ ਚੇਲੇ ਚੰਗੀ ਭਲੀ ਆਮ ਜ਼ਿੰਦਗੀ ਜੀ ਰਹੇ ਸੀ, ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਚੁਣਿਆ ਔਰ ਉਹਨਾਂ ਨੂੰ ਦੁੱਖਾਂ ਦੇ ਵਿੱਚ ਪਾ ਦਿੱਤਾ। ਕਿਤੇ ਤਾਂ ਲੋਕ ਉਹਨਾਂ ਤੋਂ ਪਿੱਛੇ ਭੱਜਦੇ ਸੀ ਫੜਨ ਦੇ ਲਈ, ਕਿਤੇ ਲੋਕ ਉਹਨਾਂ ਨੂੰ ਜੇਲ੍ਹਾਂ 'ਚ ਪਾਉਂਦੇ ਸੀ, ਕਿਤੇ ਲੋਕ ਉਹਨਾਂ ਖਿਲਾਫ ਗਵਾਹੀਆਂ ਦਿੰਦੇ ਸੀ, ਕਿਤੇ ਲੋਕ ਉਹਨਾਂ ਨੂੰ ਕੁੱਟਦੇ ਮਾਰਦੇ ਸੀ, ਤੇ ਕਦੇ ਕੀ ਕਦੇ ਕੀ ਕਦੇ ਕੁਛ ਨਾ ਕੁਛ ਉਹਨਾਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੁਸੀਬਤ ਪਈ ਹੀ ਰਹਿੰਦੀ ਸੀ। ਤਾਂ ਕਹਿੰਦਾ ਪਰਮੇਸ਼ਰ ਕੀ ਕਹਿ ਰਿਹਾ ਤੁਹਾਨੂੰ? ਕਹਿੰਦਾ ਤੂੰ ਪਰਮੇਸ਼ਰ ਦੇ ਨਾਮ ਤੋਂ ਸ਼ਰਮਾਈ ਨਾ, ਕਿਉਂਕਿ ਖੁਦਾ ਦੇ ਵਿੱਚ ਕਹਿੰਦਾ ਜਿਵੇਂ ਮੈਂ ਦੁੱਖ ਝੱਲਿਆ ਤੇ ਤੂੰ ਵੀ ਮੇਰੇ ਨਾਲ ਦੁੱਖਾਂ ਦਾ ਸਾਂਝੀਦਾਰ ਹੋ। ਹੁਣ ਜਿਹੜੇ ਪਰਮੇਸ਼ਰ ਦੇ ਚੁਣੇ ਹੋਏ ਆ ਨਾ, ਕਿਤੇ ਕੋਈ ਬਾਈਬਲ ਦਾ ਐਸਾ ਭਾਈ ਦੱਸ ਦੋ ਜਾਂ ਭੈਣ ਦੱਸ ਦੋ ਜਿਸ ਭਾਈ ਨੂੰ ਜਾਂ ਭੈਣ ਨੂੰ ਦੁੱਖ ਨਾ ਝੱਲਣੇ ਪਏ ਹੋਣ, ਕਿਉਂਕਿ ਉਹ ਮਸੀਹ ਦੇ ਦੁਆਰਾ ਚੁਣਿਆ ਗਿਆ ਸੀ। ਕੋਈ ਐਸਾ ਭੈਣ ਜਾਂ ਭਾਈ ਜਿਨ੍ਹਾਂ ਨੂੰ ਚੁਣਿਆ ਗਿਆ ਹੋਵੇ ਪਰਮੇਸ਼ਰ ਵੱਲੋਂ ਤੇ ਉਹਦੇ ਅੱਗੇ ਬਈ ਕੁਰਸੀ ਲੱਗੀ ਹੋਵੇ, ਦਸ ਬਾਰਾਂ ਨੌਕਰ ਹੋਣ, ਉਹਨੂੰ ਹੱਥਾਂ ਤੇ ਚੱਕੀ ਰੱਖਦੇ ਹੋਣ, ਉਹ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਕੇ ਗਿਆ ਹੋਵੇ। ਕੋਈ ਐਸਾ ਪਰਸਨ ਦੱਸ ਦਿਓ ਜਿਹਨੇ ਆਪਣੀ ਜ਼ਿੰਦਗੀ 'ਚ ਪ੍ਰੀਖਿਆ, ਪਰਤਾਵੇ, ਰੋਗ, ਬਿਮਾਰੀਆਂ ਜਾਂ ਦੁੱਖ ਸੰਕਟ ਨਾ ਝੱਲੇ ਹੋਣ। ਫਿਰ ਜਦੋਂ ਪੂਰਾ ਗ੍ਰੰਥ ਸਾਨੂੰ ਹਰ ਇੱਕ ਪਰਮੇਸ਼ਰ ਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚੋਂ ਇਹੀ ਸਿੱਖਿਆ ਦਿੰਦਾ ਆ ਕਿ ਹਰ ਇੱਕ ਨੇ ਦੁੱਖ ਝੱਲਿਆ, ਫਿਰ ਅਸੀਂ ਦੁੱਖ ਝੱਲਣ ਤੋਂ ਡਰਦੇ ਕਿਉਂ ਹੈਗੇ ਆ? ਸਾਨੂੰ ਆਹ ਕਿਉਂ ਲੱਗਦਾ ਵੀ ਸਾਨੂੰ ਦੁੱਖ ਨਾ ਝੱਲਣੇ ਪੈਣ, ਸਾਡੀ ਜ਼ਿੰਦਗੀ ਆਰਾਮਦਾਇਕ ਹੀ ਹੋ ਜਾਵੇ, ਸਾਡੀ ਜ਼ਿੰਦਗੀ 'ਚ ਦੁੱਖ ਆਉਣ ਨਾ? ਐਸਾ ਕਿਵੇਂ ਹੋ ਸਕਦਾ? ਜਿੱਦਾਂ ਅਸੀਂ ਪ੍ਰਭੂ ਦੇ ਲਈ ਚੁਣੇ ਗਏ ਹਾਂ, ਉਸੇ ਤਰ੍ਹਾਂ ਚੇਲੇ ਚੁਣੇ ਗਏ ਸੀ। ਹੁਣ ਅਸੀਂ ਆਪਣੀ ਜ਼ਿੰਦਗੀ 'ਚ ਤੇ ਚੇਲਿਆਂ ਦੀ ਜ਼ਿੰਦਗੀ 'ਚ ਫਰਕ ਦੇਖੀਏ ਤਾਂ ਚੇਲਿਆਂ ਦੇ ਚੁਣਾਵ ਤੋਂ ਬਾਅਦ ਉਹਨਾਂ ਨੇ ਪਰਮੇਸ਼ਰ ਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤੇ ਜਦੋਂ ਅਸੀਂ ਚੁਣੇ ਗਏ ਅਸੀਂ ਕੀ ਕਰਨਾ ਸ਼ੁਰੂ ਕੀਤਾ? ਅਸੀਂ ਆਪਣੇ ਫਾਇਦੇ ਲੱਭਣੇ ਸ਼ੁਰੂ ਕਰਤੇ। ਚੇਲਿਆਂ ਦੇ ਚੁਣਾਵ ਤੋਂ ਬਾਅਦ ਉਹਨਾਂ ਨੇ ਦੁੱਖ ਝੱਲੇ, ਮੁਸੀਬਤਾਂ ਝੱਲੀਆਂ, ਪਰੇਸ਼ਾਨੀਆਂ ਝੱਲੀਆਂ, ਪਰ ਪਰਮੇਸ਼ਰ ਦੇ ਕੰਮ ਨਹੀਂ ਛੱਡੇ। ਤੇ ਅਸੀਂ ਦੁੱਖ ਝੱਲ ਰਹੇ ਹਾਂ, ਪਰੇਸ਼ਾਨੀਆਂ ਝੱਲ ਰਹੇ ਹਾਂ, ਪਰ ਅਸੀਂ ਦੁਆ ਕਰਨੀ ਛੱਡੀ ਬੈਠੇ ਹਾਂ। ਪਰਮੇਸ਼ਰ ਦੇ ਚੇਲੇ ਸੀ ਜਿਹੜੇ, ਉਹਨੇ ਲੋਕਾਂ ਕਰਕੇ ਦੁੱਖ ਝੱਲੇ, ਲੋਕਾਂ ਕਰਕੇ ਤਾੜਨਾਵਾਂ ਸਹੀਆਂ, ਲੋਕਾਂ ਨੂੰ ਪ੍ਰਚਾਰ ਸੁਣਾਉਂਦੇ ਰਹੇ, ਪਰ ਫਿਰ ਵੀ ਉਸ ਪਰਮੇਸ਼ਰ ਦੇ ਨਾਮ ਦਾ ਇਨਕਾਰ ਨਹੀਂ ਕੀਤਾ ਵੀ ਨਹੀਂ, ਮੈਂ ਪਰਮੇਸ਼ਰ ਦਾ ਦਾਸ ਨਹੀਂ ਬਣਨਾ। ਪੌਲ ਪਤਰਸ ਨੇ ਐਸਾ ਪਹਿਲਾਂ ਕੀਤਾ ਸੀ, ਪਰ ਬਾਅਦ ਵਿੱਚ ਉਹ ਪਰਮੇਸ਼ਰ ਦਾ ਐਸਾ ਪ੍ਰਸਿੱਧ ਦਾਸ ਹੋਇਆ ਕਿ ਉਹਨੇ ਤਿੰਨ ਹਜ਼ਾਰ ਲੋਕਾਂ ਦੇ ਸਾਹਮਣੇ ਬੜੀ ਦਲੇਰੀ ਦੇ ਨਾਲ ਖੁਦਾ ਦਾ ਪ੍ਰਚਾਰ ਕੀਤਾ। ਤਾਂ ਉਹਨੇ ਬਹੁਤ ਸਾਰੇ ਐਸੇ ਕੰਮ ਕੀਤੇ ਬਾਅਦ ਵਿੱਚ ਜੋ ਮਸੀਹ ਯਿਸੂ ਨੇ ਕੀਤੇ ਸੀ।
ਤੇ ਜਦ ਤੱਕ ਉਹਦੇ ਅੰਦਰ ਦਲੇਰੀ ਨਹੀਂ ਸੀ, ਉਹ ਨਹੀਂ ਕਰ ਪਾਇਆ, ਪਰ ਜਦੋਂ ਉਹਨੂੰ ਖੁਦਾ ਦੀ ਕਾਲਿੰਗ ਅਤੇ ਉਹਦਾ ਆਤਮਾ ਮਿਲਿਆ, ਉਹਨੇ ਸਭ ਕੁਝ ਕਰ ਲਿਆ। ਅੱਜ ਸਾਨੂੰ ਖੁਦਾ ਦਾ ਆਤਮਾ ਤੇ ਉਹਦੀ ਕਾਲਿੰਗ ਕਿਉਂ ਨਹੀਂ ਮਿਲ ਰਹੀ? ਕਿਉਂਕਿ ਉਹਦਾ ਪਹਿਲਾ ਕਾਰਨ ਕੀ ਆ? ਪਰਮੇਸ਼ਰ ਦੇ ਲੋਕਾਂ ਦੇ ਉੱਤੇ ਆਤਮਾ ਕਦੋਂ ਉਤਰਿਆ ਸੀ, ਉਹਨੂੰ ਅਸੀਂ ਅਗਰ ਖਿਆਲ ਨਾਲ ਸੁਣੀਏ ਤਾਂ ਜਦੋਂ ਉਹ ਸਾਰੇ ਜਣੇ ਮਿਲ ਕੇ ਇੱਕ ਕਮਰੇ 'ਚ ਬੰਦ ਹੋ ਕੇ, ਇੱਕ ਮਨ ਹੋ ਕੇ ਸੱਚੇ ਦਿਲ ਦੇ ਨਾਲ ਖੁਦਾ ਨੂੰ ਪੁਕਾਰ ਰਹੇ ਸੀ, ਉਦੋਂ ਉਹਨਾਂ ਤੇ ਆਤਮਾ ਉਤਰਿਆ। ਕੀ ਸਾਡੇ ਘਰ 'ਚ ਚਾਰ ਲੋਕ ਨਹੀਂ ਆ? ਕੀ ਸਾਡੇ ਘਰ 'ਚ ਪੰਜ ਲੋਕ ਨਹੀਂ ਆ? ਜਾਂ ਸਾਡੇ ਘਰ 'ਚ ਤਿੰਨ ਲੋਕ ਨਹੀਂ ਆ? ਜਾਂ ਮੈਕਸੀਮਮ ਸਾਡੇ ਘਰ ਵਿੱਚ ਦੋ ਲੋਕ ਨਹੀਂ ਹੈਗੇ? ਕੀ ਅਸੀਂ ਆਪਣਾ ਕਮਰਾ ਬੰਦ ਕਰਕੇ ਪੂਰੇ ਦਿਲੋਂ ਜਾਨ ਲਾ ਕੇ ਖੁਦਾ ਨੂੰ ਨਹੀਂ ਪੁਕਾਰ ਸਕਦੇ? ਕੀ ਖੁਦਾ ਦਾ ਆਤਮਾ ਸਾਡੇ ਲਈ ਨਹੀਂ ਉਤਰੇਗਾ? ਸਾਨੂੰ ਆਹ ਲੱਗਦਾ ਵੀ ਚੇਲਿਆਂ ਨੂੰ ਉਹਨੇ ਚੁਣ ਲਿਆ, ਰੱਥ ਘੋੜੇ ਦੇ ਦਿੱਤੇ, ਆਸੇ-ਪਾਸੇ ਸੈਨਿਕ ਸੀ, ਰਾਜਿਆਂ ਵਾਂਗੂ ਰਹਿੰਦੇ ਸੀ, ਐਸੀ ਜ਼ਿੰਦਗੀ ਤਾਂ ਨਹੀਂ ਸੀ ਨਾ ਉਹਨਾਂ ਦੀ। ਇੱਕ ਪਾਸੇ ਅਸੀਂ ਕਹਿੰਦੇ ਅਸੀਂ ਖੁਦਾ ਦੇ ਚੁਣੇ ਹੋਏ ਹਾਂ, ਇੱਕ ਪਾਸੇ ਅਸੀਂ ਉਹਦੇ ਚੁਣਿਆ ਹੋਇਆਂ ਵਰਗੇ ਦੁੱਖ ਵੀ ਨਹੀਂ ਝੱਲ ਰਹੇ। ਇੱਕ ਪਾਸੇ ਅਸੀਂ ਕਹਿੰਦੇ ਕਿ ਅਸੀਂ ਖੁਦਾ ਦੇ ਧੀਆਂ ਪੁੱਤਰ ਹਾਂ, ਔਰ ਅੱਜ ਅਸੀਂ ਆਪਣੇ ਪਿਤਾ ਦੀ ਜਾਇਦਾਦ ਨੂੰ ਸੰਭਾਲਣ ਦੇ ਲਈ ਜ਼ਿੰਮੇਵਾਰੀ ਵੀ ਨਹੀਂ ਚੱਕ ਰਹੇ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਧੰਨ ਹਾਂ ਕਿ ਸਾਡਾ ਪਰਮੇਸ਼ਰ ਜਿਹੜਾ ਸਾਡੇ ਲਈ ਦੁੱਖ ਉਠਾ ਕੇ ਗਿਆ, ਦੂਜੇ ਪਾਸੇ ਅਸੀਂ ਕਹਿੰਦੇ ਵੀ ਅਸੀਂ ਦੁੱਖ ਨਹੀਂ ਉਠਾਉਣੇ। ਫਿਰ ਸਾਡੇ ਖੁਦਾ ਦੇ ਚੁਣਾਵ 'ਚ ਗੜਬੜ ਹੈਗੀ ਜਾਂ ਸਾਡੀ ਜ਼ਿੰਦਗੀ 'ਚ ਗੜਬੜ ਹੈਗੀ? ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚੱਲ ਰਹੀ ਗੜਬੜ ਨੂੰ ਪਹਿਚਾਨ ਪਾ ਰਹੇ ਹਾਂ ਕਿ ਸਾਡੀ ਗਲਤੀ ਕਿੱਥੇ ਆ? ਜਦੋਂ ਚੇਲੇ ਕਮਜ਼ੋਰ ਸੀ, ਅੱਜ ਅਸੀਂ ਵੀ ਕਮਜ਼ੋਰ ਹਾਂ। ਉਹਨਾਂ ਨੇ ਤਾਕਤ ਪਾਈ ਕਿਉਂਕਿ ਉਹਨਾਂ ਨੇ ਦੁਆ ਕੀਤੀ, ਅਸੀਂ ਦੁਆ ਨਹੀਂ ਕਰ ਰਹੇ। ਉਹਨਾਂ ਤੇ ਦਲੇਰੀ ਦਾ ਆਤਮਾ ਉਤਰਿਆ ਕਿਉਂਕਿ ਉਹਨਾਂ ਨੇ ਦੁਆ ਪ੍ਰਾਰਥਨਾ ਕੀਤੀ, ਅਸੀਂ ਨਹੀਂ ਕਰ ਪਾ ਰਹੇ। ਉਹਨਾਂ ਤੇ ਪਰਮੇਸ਼ਰ ਦਾ ਸਾਮਰਥ ਦਾ ਆਤਮਾ, ਸੰਜਮ ਪ੍ਰੇਮ ਦਾ ਆਤਮਾ ਉਤਰਿਆ ਕਿਉਂਕਿ ਉਹ ਖੁਦਾ ਦੇ ਵਿੱਚ ਬਰਕਰਾਰ ਰਹੇ। ਜੇਲ੍ਹਾਂ ਵਿੱਚ ਵੀ ਉਹਨਾਂ ਨੇ ਸਤੂਤੀ ਕੀਤੀ, ਦੁੱਖ ਮੁਸੀਬਤ ਪਰੇਸ਼ਾਨੀਆਂ 'ਚ ਵੀ ਖੁਦਾ ਦਾ ਧੰਨਵਾਦ ਕੀਤਾ। ਅੱਜ ਅਸੀਂ ਖੁਸ਼ੀ 'ਚ, ਆਨੰਦ 'ਚ, ਸਾਡਾ ਪ੍ਰਾਰਥਨਾ ਕਰਨ ਨੂੰ ਦਿਲ ਨਹੀਂ ਕਰਦਾ। ਫਿਰ ਗਲਤੀ ਕਿਹਦੇ 'ਚ ਹੈ? ਕਿ ਪਰਮੇਸ਼ਰ 'ਚ ਕਿ ਸਾਡੇ 'ਚ ਹੈ? ਕੀ ਖੁਦਾ ਨੇ ਸਾਨੂੰ ਉਹਨਾਂ ਨਾਲੋਂ ਘੱਟ ਰੱਖਿਆ ਜਾਂ ਅਸੀਂ ਖੁਦ ਹੀ ਉਹਨਾਂ ਨਾਲੋਂ ਘੱਟ ਰਹੇ ਹਾਂ? ਅਸੀਂ ਆਪਣੀ ਗਲਤੀ ਖੁਦ ਹੀ ਨਹੀਂ ਪਹਿਚਾਨ ਰਹੇ ਕਿ ਸਾਡੀ ਗਲਤੀ ਹੈ ਕਿੱਥੇ ਆ। ਹੁਣ ਖੁਦਾ ਕਹਿ ਰਿਹਾ ਕਿ ਤੁਸੀਂ ਮੇਰੇ ਨਾਮ ਤੋਂ ਸ਼ਰਮਾਇਓ ਨਾ। ਅਸੀਂ ਚਾਰ ਲੋਕਾਂ ਵਿੱਚ ਖੜੇ ਇਹ ਗੱਲ ਕਹਿਣੋਂ ਸਾਨੂੰ ਸ਼ਰਮ ਆਉਂਦੀ ਹੈ ਵੀ ਅਸੀਂ ਮਸੀਹ ਨੂੰ ਮੰਨਦੇ ਹਾਂ। ਕਹਿੰਦਾ ਮੈਂ ਬੰਧੂਆ ਆ, ਨਾ ਤੁਸੀਂ ਇਸ ਗੱਲ ਤੋਂ ਸ਼ਰਮਾਇਓ। ਬਹੁਤ ਸਾਰੇ ਲੋਕ ਆ ਜੋ ਆਪਣੇ ਵੱਡੀ ਚਰਚ ਦਾ ਸ਼ੋਅ ਆਫ ਕਰਦੇ ਤੇ ਜਿਹੜੇ ਛੋਟੇ ਆ ਉਹ ਵਿਚਾਰੇ ਸ਼ਰਮਾ ਜਾਂਦੇ ਕਿ ਸਾਡੀ ਚਰਚ ਤਾਂ ਛੋਟੀ ਆ। ਫਿਰ ਇੱਕ ਤਾਂ ਜਿਹੜਾ ਜੇਲ੍ਹ 'ਚ ਜਿਹਦਾ ਦਾਸ ਬੈਠਾ ਉਹ ਨਹੀਂ ਸ਼ਰਮਾ ਰਿਹਾ, ਤੇ ਜਿਹਦਾ ਦਾਸ ਕੋਈ ਪੰਜਾਹ ਬੰਦਿਆਂ 'ਚ ਪ੍ਰਚਾਰ ਕਰ ਰਿਹਾ ਉਹਨੂੰ ਸ਼ਰਮ ਆਉਂਦੀ ਹੈ ਵੀ ਸਾਡੀ ਚਰਚ ਛੋਟੀ ਹੋ ਗਈ ਆ। ਜਾਂ ਫਿਰ ਚਲੋ ਪਾਸਟਰਸ ਦਾ ਇੱਕ ਲਿੰਕ ਆਪਾਂ ਕਨੈਕਸ਼ਨ ਕੱਢ ਹੀ ਦਿੰਨੇ ਇਹਦੇ ਵਿੱਚੋਂ, ਮਸੀਹ ਯੇਸੂ ਹੀ ਲਗਾ ਲਓ। ਜੇ ਸਾਡੇ ਸਾਹਮਣੇ ਦਸ ਗੁਰਸਿੱਖ ਭਾਈ ਬੈਠੇ ਹੋਣ ਔਰ ਉਹ ਆ ਕੇ ਸਾਨੂੰ ਪੁੱਛਣ ਕਿ ਤੁਸੀਂ ਮਸੀਹ ਨੂੰ ਮੰਨਦੇ, ਅਸੀਂ ਡਰ ਜਾਂਗੇ। ਅਸੀਂ ਕਹਾਂਗੇ ਇਹਨਾਂ ਨਾਲ ਕਿਹੜਾ ਪੰਗਾ ਲਵੇ, ਕੋਈ ਨਹੀਂ ਪ੍ਰਭੂ ਤੋਂ ਜਾ ਕੇ ਮਾਫੀ ਮੰਗ ਲੂੰਗਾ। ਤੇ ਆਪਾਂ ਕਹਿ ਦਿੰਦੇ ਵੀ ਨਹੀਂ ਅਸੀਂ ਨਹੀਂ ਮੰਨਦੇ। ਵੀ ਕਿੱਥੇ ਗਿਆ ਸਾਡਾ ਦਲੇਰੀ ਦਾ ਆਤਮਾ, ਔਰ ਕਿੱਥੇ ਆ ਸਾਡੀ ਸਾਮਰਥ ਜਿਹੜੀ ਖੁਦਾ ਨੇ ਸਾਨੂੰ ਦਿੱਤੀ ਆ? ਕਿੱਥੇ ਆ ਉਹ ਲੋਕ ਜਿਹੜੇ ਦਲੇਰੀ ਨਾਲ ਹਿੰਮਤ ਨਾਲ ਕਹਿ ਸਕਣ ਹਾਂ ਬਈ ਅਸੀਂ ਪਰਮੇਸ਼ਰ ਨੂੰ ਮੰਨਦੇ ਹਾਂ, ਅਸੀਂ ਆਪਣੀ ਖੁਸ਼ੀ ਨਾਲ ਮੰਨਦੇ ਹਾਂ, ਸਾਡੀ ਸ਼ਰਧਾ ਆ, ਸਾਡੀ ਆਸਥਾ ਆ। ਤੁਸੀਂ ਨਹੀਂ ਮੰਨਣਾ ਨਾ ਮੰਨੋ, ਅਸੀਂ ਮੰਨਦੇ ਹਾਂ, ਸਾਨੂੰ ਮੰਨ ਲੈਣ ਦਿਓ।
ਤੁਸੀਂ ਜੋ ਕਰਨਾ ਉਹ ਕਰੋ, ਅਸੀਂ ਜੋ ਨਹੀਂ ਕਰਨਾ ਚਾਹੁੰਦੇ ਸਾਨੂੰ ਉਹ ਕਰਨ ਲਈ ਮਜਬੂਰ ਨਾ ਕਰੋ। ਕੀ ਅਸੀਂ ਦਲੇਰੀ ਦੇ ਨਾਲ ਇਹ ਸ਼ਬਦ ਨਹੀਂ ਇਸਤੇਮਾਲ ਕਰ ਸਕਦੇ? ਪਰਮੇਸ਼ਰ ਦਾ ਸੰਤ ਪੌਲੁਸ, ਜਿਹੜਾ ਕਲੀਸਿਆ ਦਾ ਸਤਾਉਣ ਵਾਲਾ ਸੀ, ਕਲੀਸਿਆ ਨੂੰ ਡਰਾਉਣ ਵਾਲਾ ਸੀ, ਕੁੱਟਣ ਮਾਰਨ ਵਾਲਾ ਸੀ, ਉਹ ਸਿੱਧਾ ਖੜਾ ਹੋ ਗਿਆ। ਜਿਸ ਜਿਸ ਗੁਰੂ ਦੇ ਕਰਕੇ, ਜਿਸ ਮਸੀਹ ਦੇ ਕਰਕੇ ਉਹ ਲੋਕਾਂ ਨੂੰ ਤੰਗ ਕਰਦਾ ਸੀ, ਅੱਜ ਉਸੇ ਮਸੀਹ ਦਾ ਪ੍ਰਚਾਰ ਆਪਦੇ ਮੂੰਹੋਂ ਕਰਨ ਲੱਗਾ, ਉਹ ਨਹੀਂ ਸ਼ਰਮਾਇਆ। ਜਿਸ ਮਸੀਹ ਦੇ ਕਰਕੇ ਲੋਕਾਂ ਨੂੰ ਕੁੱਟਦਾ ਮਾਰਦਾ ਸੀ, ਅੱਜ ਉਸੇ ਹੀ ਮਸੀਹ ਦੇ ਕਰਕੇ ਦੁੱਖ ਝੱਲਣ ਲੱਗਿਆ, ਉਹਨੂੰ ਸ਼ਰਮ ਨਹੀਂ ਆ ਰਹੀ। ਜਿਸ ਮਸੀਹ ਦੇ ਕਰਕੇ ਲੋਕਾਂ ਨੂੰ ਸਤਾਉਂਦਾ ਸੀ, ਅੱਜ ਉਹਦੇ ਨਾਮ 'ਚ ਸਤਾਵ ਚੱਲ ਰਿਹਾ, ਫਿਰ ਵੀ ਧੰਨਵਾਦ ਕਰ ਰਿਹਾ। ਫਿਰ ਫਰਕ ਕਿਹਦੇ 'ਚ ਆ? ਸਾਡੀ ਧਾਰਮਿਕਤਾ 'ਚ ਆ ਨਾ। ਉਹਨੇ ਲੋਕਾਂ ਲਈ ਦੁੱਖ ਝੱਲ ਲਏ, ਅਸੀਂ ਆਪਣੇ ਲਈ ਦੁੱਖ ਨਹੀਂ ਝੱਲ ਰਹੇ। ਉਹਨੇ ਲੋਕਾਂ ਲਈ ਮਿਹਨਤਾਂ ਕਰ ਲਈਆਂ, ਜੇਲ੍ਹਾਂ 'ਚ ਰਹਿ ਲਿਆ, ਪਰ ਅਸੀਂ ਆਪਣੇ ਲਈ ਨਹੀਂ ਮਿਹਨਤਾਂ ਕਰ ਰਹੇ। ਉਹਦੇ ਉੱਤੇ ਜਦ ਖੁਦਾ ਦਾ ਆਤਮਾ ਉਤਰਿਆ, ਕਿਉਂਕਿ ਉਹਨੇ ਮਿਹਨਤ ਕੀਤੀ, ਖੁਦਾ ਨਾਲ ਵਫਾਦਾਰੀ ਕੀਤੀ, ਅਸੀਂ ਵਫਾਦਾਰੀ ਨਹੀਂ ਕਰ ਰਹੇ। ਅਸੀਂ ਕਿਉਂ ਪਰਮੇਸ਼ਰ ਦੇ ਨਾਮ ਤੋਂ ਪਿੱਛੇ ਹੁੰਦੇ ਜਾ ਰਹੇ ਹਾਂ? ਕੀ ਸਾਡਾ ਪਰਮੇਸ਼ਰ ਭਲਾ ਪਰਮੇਸ਼ਰ ਨਹੀਂ ਆ? ਪਹਿਲੇ ਪਰਮੇਸ਼ਰ ਸਾਨੂੰ ਬੜੇ ਚੰਗੇ ਲੱਗਦੇ ਸੀ ਜਿਹੜੇ ਸਾਨੂੰ ਡਰਾ ਧਮਕਾ ਕੇ ਰੱਖਦੇ ਸੀ? ਕਿ ਇਹ ਪਰਮੇਸ਼ਰ ਜਿਹੜਾ ਸਾਨੂੰ ਧੀਆਂ ਪੁੱਤਰ ਕਹਿ ਕੇ ਪੁਕਾਰਦਾ, ਇਹਦੀ ਗਲਤੀ ਇਸੇ ਦੀ ਹੈ ਕਿ ਇਹਨੇ ਸਾਨੂੰ ਕੁਛ ਜ਼ਿਆਦਾ ਹੀ ਖੁੱਲ੍ਹ ਦੇ ਛੱਡੀ ਆ? ਫਿਰ ਅਸੀਂ ਕਿ ਵਾਕਈ ਇਸ ਇੱਕ ਅੱਛੇ ਬਾਬਾ ਮਾਂ-ਬਾਪ ਦੇ ਵਿਗੜੀ ਹੋਈ ਔਲਾਦ ਵਾਲੇ ਕੰਮ ਕਰ ਰਹੇ ਹਾਂ? ਕਿ ਵਾਕਈ ਹੀ ਸਾਨੂੰ ਇਹ ਹੋਣਾ ਚਾਹੀਦਾ ਵੀ ਸਾਨੂੰ ਪਹਿਲਾਂ ਵਾਲਿਆਂ ਵਾਂਗੂ ਡਰਾ ਕੇ ਰੱਖੇ, ਪਹਿਲਾਂ ਵਾਲਿਆਂ ਵਾਂਗੂ ਬੰਨ੍ਹ ਜਕੜ ਕੇ ਰੱਖੇ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਅਸੀਂ ਨਹਾ ਵੀ ਨਾ ਸਕੀਏ, ਚਰਚ ਭਾਵੇਂ ਜੂਆਂ ਪੈ ਜਾਣ, ਪਰ ਜਿੱਦੇ ਉਹਨਾਂ ਨੇ ਕਹਿ ਤਾ ਨਹੀਂ ਵਾਲ ਧੋਣੇ ਤਾਂ ਫਿਰ ਨਹੀਂ ਧੋਣੇ। ਕਿ ਸਾਨੂੰ ਉਹ ਜ਼ਿੰਦਗੀ ਪਸੰਦ ਸੀ ਜਾਂ ਇਹ ਪਸੰਦ ਆ ਜਿਹਦੇ 'ਚ ਖੁਦਾ ਨੇ ਸਾਡੀਆਂ ਜਕੜਨਾਂ, ਬੇੜੀਆਂ ਤੇ ਸਾਡੀ ਮੈਲ ਸਾਥੋਂ ਲਾਹ ਸੁੱਟੀ ਹੈਗੀ ਆ? ਤਾਂ ਫਿਰ ਵੀ ਅਸੀਂ ਉਹਦੇ ਨਾਲ ਵਫਾਦਾਰ ਨਹੀਂ ਹੋ ਰਹੇ, ਤਾਂ ਫਿਰ ਗਲਤੀ ਕਿਹਦੀ ਆ? ਅਸੀਂ ਕੌਣ ਹੁੰਦੇ ਆ ਮੂੰਹ ਉਠਾ ਕੇ ਆਪਾਂ ਪਰਮੇਸ਼ਰ ਨੂੰ ਬੜੀ ਜਲਦੀ ਇਹ ਗੱਲ ਕਹਿ ਦਿੰਦੇ ਕਿ ਲੈ ਰੱਬਾ, ਤੂੰ ਆਹ ਕਿਉਂ ਕੀਤਾ? ਜਿੱਦੇ ਖੁਦਾ ਸਾਥੋਂ ਸਵਾਲ ਪੁੱਛਣ ਲੱਗ ਗਿਆ, ਸਾਥੋਂ ਜਵਾਬ ਨਹੀਂ ਦੇ ਹੋਣੇ। ਅਸੀਂ ਖੁਦਾ ਲਈ ਅੱਜ ਤੱਕ ਕੀਤਾ ਹੀ ਕੀ ਹੈ? ਜੇ ਅਸੀਂ ਸਾਰਾ ਦਿਨ ਮਿਹਨਤ ਕਰਕੇ ਆਉਣੇ, ਮਜ਼ਦੂਰੀ ਕਰਕੇ ਆਉਣੇ, ਅੱਠ ਘੰਟੇ, ਛੇ ਘੰਟੇ, ਦਸ ਘੰਟੇ, ਬਾਰਾਂ ਘੰਟੇ, ਤਾਂ ਆਪਣੇ ਪਰਿਵਾਰਾਂ ਲਈ ਕਰਦੇ ਆ। ਜੇ ਕੋਈ ਪੰਦਰਾਂ ਮਿੰਟ ਘਰੇ ਆ ਕੇ ਪ੍ਰੇਅਰ 'ਚ ਬਹਿ ਵੀ ਗਏ ਆ, ਤਾਂ ਵੀ ਆਪਣੇ ਪਰਿਵਾਰ ਲਈ ਮੰਗ ਰਹੇ ਆ। ਜੇ ਕੋਈ ਢਾਈ ਘੰਟੇ, ਤਿੰਨ ਘੰਟੇ ਬਹਿ ਰਿਹਾ ਪ੍ਰਾਰਥਨਾ ਕਰਨ, ਤਾਂ ਵੀ ਉਹ ਆਪਣੇ ਪਰਿਵਾਰ ਲਈ ਮੰਗ ਰਿਹਾ ਆ, ਉਹ ਕੋਈ ਰੱਬ ਦੇ ਕੰਮ ਨਹੀਂ ਕਰ ਰਿਹਾ। ਫਿਰ ਅਸੀਂ ਕਿਹੜੇ ਮੂੰਹ ਨਾਲ ਕਹਿੰਦੇ ਵੀ ਰੱਬਾ, ਅਸੀਂ ਤਾਂ ਤੇਰੇ ਲਈ ਇੰਨਾ ਕੁਛ ਕੀਤਾ, ਤੂੰ ਸਾਡੇ ਲਈ ਕੀ ਕੀਤਾ? ਅਸੀਂ ਕੀਤਾ ਕੀ ਆ ਖੁਦਾ ਲਈ? ਕਿ ਸਾਰਾ ਦਿਨ ਦਸ ਬਾਰਾਂ ਘੰਟੇ ਪਹਿਲਾਂ ਬਾਹਰ ਮਿਹਨਤ ਪਰਿਵਾਰ ਲਈ ਕਰਨੀ, ਫਿਰ ਜਿਹੜਾ ਪੰਦਰਾਂ ਮਿੰਟ ਪ੍ਰਭੂ ਕੋਲੇ ਬਹਿਣਾ ਉਹ ਵੀ ਆਪਣੇ ਪਰਿਵਾਰ ਲਈ ਮੰਗੀ ਜਾਣਾ। ਤਾਂ ਅਸੀਂ ਕਹਿੰਦੇ ਵੀ ਅਸੀਂ ਪ੍ਰਭੂ 'ਚ ਬਹੁਤ ਮਿਹਨਤ ਕਰ ਰਹੇ ਹਾਂ। ਕੀ ਸਾਨੂੰ ਇਹ ਅਧਿਕਾਰ ਹੈ ਇਹ ਗੱਲ ਕਹਿਣ ਦਾ ਵੀ ਪ੍ਰਭੂ, ਅਸੀਂ ਤੇਰੇ 'ਚ ਮਿਹਨਤ ਕਰ ਰਹੇ ਹਾਂ? ਪ੍ਰਭੂ ਕਹੇਗਾ, ਤੂੰ ਮੇਰੇ ਲਈ ਕੀ ਕੀਤਾ? ਹਰ ਇੱਕ ਚੀਜ਼ ਤਾਂ ਤੂੰ ਆਪਣੇ ਪਰਿਵਾਰ ਲਈ ਕੀਤੀ। ਸਾਨੂੰ ਇਹ ਅਧਿਕਾਰ ਨਹੀਂ ਹੈਗਾ ਇਹ ਗੱਲ ਕਹਿਣ ਦਾ ਕਿ ਖੁਦਾ, ਸਾਡੇ ਨਾਲ ਤੂੰ ਐਸਾ ਕਿਉਂ ਕਰ ਰਿਹਾ ਹੈ, ਕਿਉਂਕਿ ਖੁਦਾ ਅਗਰ ਸਾਨੂੰ ਪੁੱਛੇ, ਪਹਿਲਾਂ ਤੂੰ ਮੈਨੂੰ ਇਹ ਦੱਸ, ਤੂੰ ਮੇਰੇ ਲਈ ਕੀ ਕੀਤਾ ਹੈ, ਕੀ ਸਾਡੇ ਕੋਲੇ ਜਵਾਬ ਹੈ ਕਿ ਅਸੀਂ ਖੁਦਾ ਲਈ ਕੀ ਕੀਤਾ ਆ? ਔਰ ਜੇ ਅਸੀਂ ਰਿਐਲਿਟੀ ਵੇਖੀਏ ਤਾਂ ਅਸੀਂ ਕੁਝ ਕੀਤਾ ਵੀ ਨਹੀਂ ਹਜੇ।
ਪਰਮੇਸ਼ਰ ਦਾ ਦਾਸ ਸੰਤ ਪੌਲੁਸ ਜਾਂ ਫਿਰ ਪਤਰਸ ਜਾਂ ਪੌ ਜਾਂ ਫਿਰ ਕੋਈ ਵੀ ਉਹਦੇ ਬਾਰਾਂ ਗਿਆਰਾਂ ਚੇਲੇ ਸੀ, ਉਹਦੇ ਬਾਅਦ ਸੱਤਰ ਚੇਲੇ ਸੀ, ਉਸ ਬਾਅਦ ਜਿੰਨੇ ਵੀ ਚੇਲੇ ਠਹਿਰਾਏ ਗਏ, ਉਹ ਕਹਿ ਸਕਦੇ ਸੀ ਕਿ ਅਸੀਂ ਮਸੀਹ 'ਚ ਇੱਕ ਚੰਗੀ ਲੜਾਈ ਲੜੀ ਹੈ, ਅਸੀਂ ਮਸੀਹ ਦੇ ਲਈ ਇੱਕ ਬਹੁਤ ਅੱਛੇ ਕੰਮ ਕਰੇ ਆ। ਕੀ ਕੰਮ ਉਹਨਾਂ ਨੇ ਕਰੇ ਸੀ? ਰੋਗੀਆਂ ਨੂੰ ਚੰਗਿਆ ਕੀਤਾ ਸੀ, ਬਿਮਾਰਾਂ ਦੇ ਉੱਤੇ ਹੱਥ ਰੱਖੇ ਉਹ ਚੰਗੇ ਹੋਏ ਸੀਗੇ, ਲੋਕਾਂ ਨੂੰ ਸ਼ੁੱਧ ਕੀਤਾ ਸੀਗਾ, ਔਰ ਭਲਾਈ ਦੇ ਕੰਮ ਕੀਤੇ ਸੀ, ਜ਼ਰੂਰਤਮੰਦਾਂ ਦੀ ਜ਼ਰੂਰਤ ਲਈ ਜਿੱਥੇ ਦੁਆ ਕਰ ਸਕਦੇ ਸੀ ਦੁਆ ਕੀਤੀ ਸੀ, ਜਿੱਥੇ ਹੋਰ ਜ਼ਰੂਰਤ ਸੀ ਉੱਥੇ ਹਰ ਤਰ੍ਹਾਂ ਦੀ ਜ਼ਰੂਰਤ ਪੂਰੀ ਕੀਤੀ। ਉਹਨਾਂ ਨੇ ਰੱਬ ਦੇ ਨਾਮ ਤੇ ਜ਼ਿੰਦਗੀ ਪੂਰੀ ਦੇ ਦਿੱਤੀ, ਨਿਰਸਵਾਰਥ ਜ਼ਿੰਦਗੀ ਜੀ। ਉਹ ਤਾਂ ਕਹਿ ਸਕਦੇ ਵੀ ਅਸੀਂ ਪ੍ਰਭੂ 'ਚ ਮਿਹਨਤ ਕੀਤੀ। ਅਸੀਂ ਤਾਂ ਇਹ ਕਹਿਣ ਦੇ ਹਜੇ ਯੋਗ ਹੀ ਨਹੀਂ ਹੈਗੇ ਕਿ ਪ੍ਰਭੂ ਅਸੀਂ ਤੇਰੇ 'ਚ ਮਿਹਨਤ ਕੀਤੀ। ਅਗਰ ਪ੍ਰਭੂ ਵੀ ਪੁੱਛੇ ਵੀ ਦੱਸ ਕੀ ਕੀਤਾ, ਫਿਰ ਅਸੀਂ ਕੀ ਕਵਾਂਗੇ? ਲੈ ਪ੍ਰਭੂ ਮੈਂ ਢਾਈ ਘੰਟੇ ਤੇਰੇ ਅੱਗੇ ਪ੍ਰੇਅਰ ਕੀਤੀ। ਕੀ ਪ੍ਰੇਅਰ ਕੀਤੀ ਢਾਈ ਘੰਟਿਆਂ 'ਚ? ਪ੍ਰਭੂ ਗੱਡੀ ਦੇ ਦੇ, ਵੀਜ਼ਾ ਦੇ ਦੇ, ਕੰਮ ਦੇ ਦੇ, ਘਰ ਦੇ ਦੇ। ਕੀ ਕੀ ਮੰਗਦੇ ਰਹੇ ਖੁਦਾ ਤੋਂ? ਕੀ ਉਹਨੂੰ ਅਸੀਂ ਪਰਮੇਸ਼ਰ 'ਚ ਕੀਤੀ ਮਿਹਨਤ ਕਵਾਂਗੇ? ਉਹਨੂੰ ਵੀ ਅਸੀਂ ਆਪਣੇ ਪਰਿਵਾਰ ਲਈ ਕੀਤੀ ਮਿਹਨਤ ਕਵਾਂਗੇ। ਔਰ ਉੱਪਰੋਂ ਅਸੀਂ ਜੇ ਸਾਡਾ ਖੁਦਾ ਸਾਨੂੰ ਨਹੀਂ ਦਿੰਦਾ, ਅਸੀਂ ਹੋਰ ਵੀ ਜ਼ਿਆਦਾ ਢੀਠ ਅਤੇ ਅਣਆਗਿਆਕਾਰ ਪੀੜ੍ਹੀ ਹੈਗੀ ਆ, ਜਿਹੜੀ ਅਸੀਂ ਮੂੰਹ ਭਰ ਕੇ ਮਿੰਟ ਨਹੀਂ ਲਾਉਂਦੇ ਇਹ ਗੱਲ ਕਹਿਣ ਲੱਗੇ, ਕੀ ਫਾਇਦਾ ਇੰਨੀਆਂ ਦੁਆ ਪ੍ਰਾਰਥਨਾ ਕਰਨ ਦਾ, ਮਿਲਿਆ ਤਾਂ ਫੇਰ ਨਹੀਂ ਸਾਨੂੰ ਕੁਛ। ਖੁਦਾ ਕਹਿੰਦਾ ਤੇਰੀ ਨਿਰਸਵਾਰਥ ਹੋਠਾਂ ਦੀ ਭੇਟ ਮੇਰੇ ਕੋਲੇ ਪਹੁੰਚੇ। ਪਰ ਮਾਫ ਕਰਨਾ, ਅਸੀਂ ਜਦ ਵੀ ਪੁਕਾਰਦੇ ਹਾਂ ਸਵਾਰਥ ਨਾਲ ਹੀ ਪੁਕਾਰਦੇ ਹਾਂ। ਅਸੀਂ ਜਦ ਵੀ ਦੁਆ ਕਰਦੇ ਹਾਂ, ਕਦੇ ਵੀਜ਼ਿਆਂ ਲਈ, ਕਦੇ ਨੌਕਰੀਆਂ ਲਈ, ਕਦੇ ਘਰਾਂ ਲਈ, ਕਦੇ ਗੱਡੀਆਂ ਲਈ। ਖੁਦਾ ਨਾ ਤਾਂ ਵੀਜ਼ੇ ਤੋਂ ਦੁੱਖ ਰੱਖਦਾ ਆ, ਨਾ ਉਹਨੂੰ ਗੱਡੀ ਤੋਂ ਕੋਈ ਤਕਲੀਫ ਆ, ਨਾ ਉਹਨੂੰ ਘਰ ਤੋਂ ਕੋਈ ਤਕਲੀਫ ਆ। ਪਰ ਉਹ ਕਹਿੰਦਾ ਨਿਰਸਵਾਰਥ ਮੇਰੇ ਹਜ਼ੂਰ ਪੁਕਾਰ, ਸਿਰਫ ਸਵਾਰਥ ਲੈ ਕੇ ਨਾ ਮੇਰੇ ਕੋਲ ਆ, ਮੇਰੇ ਨਾਲ ਇੱਕ ਰਿਸ਼ਤਾ ਕਾਇਮ ਕਰ। ਅਸੀਂ ਤਾਂ ਉਹਦੇ ਨਾਲ ਸਿਰਫ ਇੱਕ ਬਿਜ਼ਨਸ ਕਰਦੇ ਹਾਂ ਵੀ ਸਾਨੂੰ ਚੀਜ਼ਾਂ ਦੇਈ ਜਾ, ਦੇਈ ਜਾ, ਉਹਦਾ ਪਿਆਰ ਵਾਲਾ ਸਾਡਾ ਤੇਰੇ ਨਾਲ ਕੋਈ ਕਨੈਕਸ਼ਨ ਨਹੀਂ, ਗੱਲਬਾਤ ਅਸੀਂ ਤੇਰੇ ਨਾਲ ਕੋਈ ਨਹੀਂ ਕਰਨੀ। ਕਹਿੰਦਾ ਕਿਉਂ ਤੁਸੀਂ ਨਹੀਂ ਜਾਣਦੇ? ਕਹਿੰਦਾ ਉਸਨੇ ਸਾਨੂੰ ਬਚਾਇਆ ਆ, ਉਹਨੇ ਸਾਡੇ ਲਈ ਲਹੂ ਵਹਾਇਆ ਆ, ਉਹਨੇ ਸਾਨੂੰ ਆਪਣੇ ਰਾਜ ਦੀ ਤਿਆਰੀ ਕਰਨ ਲਈ ਕਿਹਾ ਆ, ਸਵਰਗ ਦੇ ਰਾਜ ਦੀ। ਉਹਨੇ ਸਾਨੂੰ ਧਰਤੀ ਤੇ ਸਾਰੇ ਪਾਪ ਮਾਫ ਕਰਕੇ ਸਾਨੂੰ ਸਭ ਨੂੰ ਹੀ, ਐਸਾ ਕੋਈ ਜਿਹੜਾ ਰੋਟੀ ਵੱਲੋਂ ਵੀ ਥੁੜਿਆ ਹੋਵੇ, ਸਾਨੂੰ ਸਭ ਨੂੰ ਹੀ ਉਹਨੇ ਸਾਡੇ ਰੋਜ਼ ਦੀ ਰੋਟੀ ਜਿੰਨੀ ਬਰਕਤ ਦਿੱਤੀ ਹੈਗੀ ਆ। ਕਹਿੰਦਾ ਤੁਸੀਂ ਉਹਦੇ ਦੁਆਰਾ ਬਚਾਏ ਗਏ ਆ, ਤੁਸੀਂ ਉਹਦੇ ਦੁਆਰਾ ਸੱਦੇ ਗਏ ਆ, ਸਾਡੇ ਕੰਮਾਂ ਦੇ ਅਨੁਸਾਰ ਨਹੀਂ ਉਹਨੇ ਸਾਨੂੰ ਚੁਣਿਆ। ਇਹ ਵੀ ਗੱਲ ਯਾਦ ਰੱਖੋ, ਆਹ ਨਾ ਸੋਚੋ ਕਿ ਜੇ ਪ੍ਰਭੂ ਨੇ ਸਾਨੂੰ ਸੁਣ ਚੁਣ ਲਿਆ ਤਾਂ ਅਸੀਂ ਬੜੇ ਚੰਗੇ ਕੰਮ ਕਰਦੇ ਸੀ। ਤਾਂ ਕੋਈ ਕਹਿ ਸਕਦਾ ਕਿ ਪੌਲੁਸ ਦੇ ਕੰਮ ਬੜੇ ਸੋਹਣੇ ਸੀਗੇ ਜੋ ਖੁਦਾ ਨੇ ਉਹਨੂੰ ਆਪਣੇ ਦਾਸ ਹੋਣ ਦੇ ਲਈ ਚੁਣ ਲਿਆ? ਜਾਂ ਪਤਰਸ ਜਿਹੜਾ ਜਾਲ ਸੁਧਾਰ ਰਿਹਾ ਸੀ, ਮੱਛੀਆਂ ਫੜ ਰਹੇ ਸੀ ਅੰਦਰਿਆਸ ਤੇ ਉਹ, ਤੇ ਫਿਰ ਕੀ ਉਹਨਾਂ ਨੇ ਬੜੇ ਸੋਹਣੇ ਕੰਮ ਕਰ ਰਹੇ ਸੀ? ਮੱਛੀਆਂ ਫੜਨਾ ਕਿਤੇ ਬੜਾ ਵੱਡਾ ਧਾਰਮਿਕਤਾ ਦਾ ਕੰਮ ਆ ਜਿਹਦੇ ਲਈ ਉਹਨੇ ਸਾਨੂੰ ਚੁਣ ਲਿਆ। ਔਰ ਅਸੀਂ ਕਰਦੇ ਵੀ ਕੀ ਰਹੇ ਹਾਂ? ਅਸੀਂ ਕਹਿੰਦੇ ਵੀ ਸਾਡੇ ਚੰਗੇ ਕਰਮ ਸੀ ਜਿਹੜਾ ਮਸੀਹ ਯਿਸੂ ਨੇ ਸਾਨੂੰ ਚੁਣ ਲਿਆ। ਕਿਹੜੇ ਚੰਗੇ ਕਰਮ ਸੀ? ਕਿ ਅਸੀਂ ਦੁੱਧ ਦਾ ਗਲਾਸ ਲਈ ਜਾਂਦੇ ਸੀ ਬਾਹਰ ਭੀਖ ਮੰਗਣ ਵਾਲਿਆਂ ਨੂੰ ਠੋਕਰਾਂ ਤੇ ਦਬਕੇ ਮਾਰ ਕੇ ਤੇ ਨਾਲੀਆਂ 'ਚ ਰੋੜ ਆਉਂਦੇ ਸੀ।
ਅਸੀਂ ਨਾਰੀਅਲ ਲਈ ਆਉਂਦੇ ਸੀ, ਸਿਰ 'ਚ ਖੁਸ਼ਕੀ ਸੀ, ਆਪਦੇ ਸਿਰ ਨੂੰ ਤਾਂ ਲਾਉਣਾ ਕੀ, ਤੇ ਅਸੀਂ ਉਹ ਨਹਿਰਾਂ 'ਚ ਰੋੜ੍ਹ ਆਉਂਦੇ ਸੀ। ਅਸੀਂ ਸੱਤ ਰੰਗੇ ਧਾਗੇ ਲੈ ਆਉਂਦੇ ਸੀ, ਸਾਰਾ ਦਰਖਤ ਹਰਾ ਭਰਾ ਰੰਗ ਬਰੰਗਾ ਕਰ ਆਉਂਦੇ ਸੀ ਤੇ ਉਸ ਧਾਗੇ ਨਾਲ ਕੋਈ ਚੱਜ ਦਾ ਕੰਮ ਨਹੀਂ ਕੀਤਾ। ਇਹ ਭਲੇ ਕੰਮ ਸੀ ਸਾਡੇ। ਅਸੀਂ ਖਾਣ ਵਾਲੀਆਂ ਚੀਜ਼ਾਂ ਜਲਾਈ ਜਾਂਦੇ ਸੀ, ਪਹਿਨਣ ਵਾਲੀਆਂ ਚੀਜ਼ਾਂ ਸਾੜੀ ਜਾਂਦੇ ਸੀ ਔਰ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਅਸੀਂ ਤਾਰੀ ਜਾਂਦੇ ਸੀ ਔਰ ਸਿੱਟਣ ਵਾਲੀਆਂ ਚੀਜ਼ਾਂ ਨੂੰ ਅਸੀਂ ਦੇਵੀ ਦੇਵਤੇ ਬਣਾਈ ਬੈਠੇ ਸੀ ਕਿ ਇਹ ਚੰਗੇ ਕੰਮ ਸੀ ਜਿਨ੍ਹਾਂ ਨੂੰ ਵੇਖ ਕੇ ਖੁਦਾ ਨੇ ਸਾਨੂੰ ਚੁਣ ਲਿਆ। ਖੁਦਾ ਨੇ ਸਾਡੇ ਤੇ ਦਇਆ ਕਰਕੇ, ਰਹਿਮ ਕਰਕੇ, ਆਪਣੀ ਕਿਰਪਾ ਦੇ ਨਾਲ ਸਾਨੂੰ ਚੁਣਿਆ, ਸਾਨੂੰ ਸੱਦਿਆ ਕਿ ਅਸੀਂ ਖੁਦਾ ਦੇ ਰਾਜ 'ਚ ਪਵਿੱਤਰ ਬਣੀਏ। ਅਸੀਂ ਉਹਦੇ ਅਨੁਸਾਰ, ਉਹਦੀ ਮਰਜ਼ੀ ਦੇ ਅਨੁਸਾਰ ਸੱਦੇ ਗਏ ਹਾਂ, ਤਾਂ ਜੋ ਅਸੀਂ ਮਸੀਹ ਯਿਸੂ ਦੇ ਵਿੱਚ ਸਦੀਪਕ ਜੀਵਨ ਨੂੰ ਪ੍ਰਾਪਤ ਕਰੀਏ। ਪਰ ਜਿਹੜਾ ਉਹਨੇ ਕੁਝ ਸਮੇਂ ਦਾ ਜੀਵਨ ਇੱਥੇ ਸਾਨੂੰ ਇੱਕ ਕਿਰਪਾ ਦੇ ਤੌਰ ਤੇ, ਸਪੋਜ਼ ਕਰੋ ਅਸੀਂ ਸਾਡਾ ਜਦੋਂ ਨੈਟ ਖਤਮ ਹੋ ਜਾਂਦਾ, ਅਸੀਂ ਇੱਕ ਕੂਪਨ ਲੈ ਲੈਂਦੇ ਹਾਂ ਉੱਨੀ ਰੁਪਏ ਦਾ, ਵੀਹ ਰੁਪਏ ਦਾ, ਪੰਦਰਾਂ ਰੁਪਏ ਦਾ, ਦਸ ਰੁਪਏ ਦਾ। ਕਿਸ ਲਈ ਲੈਂਦੇ ਹਾਂ ਉਹ? ਟਾਈਮ ਵੇਸਟ ਕਰਨ ਲਈ। ਇੱਕ ਬਿਜ਼ਨਸਮੈਨ ਲਊਗਾ ਉਹ ਸਮਾਂ। ਅਸ ਆਖਿਰ ਮਤਲਬ ਉਹ ਕਿਉਂ ਬਣਾਇਆ ਗਿਆ ਸੀ ਕਿ ਸਮ ਟਾਈਮ ਤੁਸੀਂ ਕੋਈ ਜ਼ਰੂਰੀ ਕੰਮ ਕਰ ਰਹੇ ਇੰਟਰਨੈਟ ਦੇ ਉੱਤੇ, ਤੇ ਜੇ ਤੁਹਾਡਾ ਉਹ ਕੂਪਨ ਜਿਹੜਾ ਆ, ਮਤਲਬ ਜਿਹੜਾ ਡੇਲੀ ਡਾਟਾ ਆ, ਉਹ ਖਤਮ ਹੋ ਜਾਵੇ, ਤਾਂ ਤੁਸੀਂ ਇੱਕ ਕੂਪਨ ਲੈ ਸਕਦੇ ਆ ਤਾਂ ਕਿ ਜੇ ਤੁਹਾਡਾ ਕੰਮ ਅਧੂਰਾ ਪਿਆ, ਕੋਈ ਬਿਜ਼ਨਸ ਜਾਂ ਕੁਝ ਵੀ, ਤੁਸੀਂ ਉਹਨੂੰ ਪੂਰਾ ਕਰ ਸਕੋ। ਤੇ ਅਸੀਂ ਵਿਹਲੜਾਂ ਨੇ ਉਹਨੂੰ ਕਿਸ ਲਈ ਯੂਜ਼ ਕਰ ਲਿਆ ਵੀ ਅਸੀਂ ਫਿਲਮ ਦੇਖਦੇ ਪਏ ਸੀ, ਸਾਡੀ ਅੱਧੀ ਫਿਲਮ ਰਹਿ ਗਈ ਆ, ਕਰ ਲਓ ਪੰਦਰਾਂ ਰੁਪਏ ਦਾ ਰੀਚਾਰਜ ਹੋਰ ਤੇ ਉਹ ਫਿਲਮ ਪੂਰੀ ਕਰ ਲਈਏ। ਉਸੇ ਤਰ੍ਹਾਂ ਖੁਦਾ ਨੇ ਸਾਨੂੰ ਜੀਵਨ ਕਿਸ ਲਈ ਦਿੱਤਾ ਸੀ ਕਿ ਜਿਹੜੇ ਕੰਮ ਅਧੂਰੇ ਰਹਿ ਗਏ ਆ, ਉਹਨੂੰ ਤੁਸੀਂ ਪੂਰਿਆਂ ਕਰ ਲਓ। ਤੇ ਅਸੀਂ ਉਸ ਜਿਹੜਾ ਐਕਸਟਰਾ ਸਾਨੂੰ ਕੂਪਨ ਮਿਲਿਆ ਪਰਮੇਸ਼ਰ ਵੱਲੋਂ ਕੁਛ ਸਮਾਂ, ਅਸੀਂ ਉਸੇ ਵੇਲੇ ਮਰ ਜਾਣਾ ਸੀ ਅਗਰ ਮਸੀਹ ਯਿਸੂ ਨਾ ਆਉਂਦਾ। ਔਰ ਉਹਦੇ ਉਹਦੇ ਕਰਕੇ ਸਾਨੂੰ ਜਿਹੜਾ ਐਕਸਟਰਾ ਸਮਾਂ ਮਿਲਿਆ ਵੀ ਚਲੋ ਜਿਹੜਾ ਸਾਡਾ ਅਧੂਰਾ ਕੰਮ ਰਹਿ ਗਿਆ, ਸਾਡੇ ਮੂੰਹ ਦੀ ਤੌਬਾ ਕਰਨੀ, ਸਾਡੀ ਜ਼ਿੰਦਗੀ ਦਾ ਬਦਲਾਵ ਕਰਨਾ ਅਤੇ ਇਹਨਾਂ ਰੂਲ ਨਿਯਮ ਦੇ ਉੱਤੇ ਚੱਲਣਾ ਜਿਹੜੇ ਰੂਲ ਨਿਯਮ ਯਿਸੂ ਮਸੀਹ ਨੇ ਸਾਨੂੰ ਦੱਸਿਆ, ਤੇ ਅਸੀਂ ਹੁਣ ਇਹਨੂੰ ਪੂਰਾ ਕਰ ਲਈਏ। ਪਰ ਅਸੀਂ ਖੁਦਾ ਵੱਲੋਂ ਦਿੱਤੇ ਉਸ ਅੱਛੇ ਕੂਪਨ ਦਾ ਗਲਤ ਇਸਤੇਮਾਲ ਕਰ ਰਹੇ ਹਾਂ। ਅਸੀਂ ਸਿਰਫ ਲਾਲਚਾਂ ਪਿੱਛੇ ਪਏ ਹਾਂ। ਸਾਨੂੰ ਧਰਤੀ ਤੋਂ ਤੋੜ ਉਹਨੇ ਸਵਰਗ ਨਾਲ ਜੋੜਿਆ ਸੀ ਔਰ ਅਸੀਂ ਉਸ ਐਕਸਟਰਾ ਟਾਈਮ ਦੇ ਵਿੱਚ ਵੀ ਧਰਤੀ 'ਚ ਹੀ ਜੁੜੇ ਹੋਏ ਹਾਂ। ਖੁਦਾ ਸਾਨੂੰ ਧਰਤੀ ਦੀ ਚੀਜ਼, ਆਸ਼ੀਸ਼, ਮਹਿਮਾ, ਵਡਿਆਈ, ਆਦਰ, ਧਨ, ਦੌਲਤ, ਪੈਸਾ ਆਪਣੇ ਆਪ ਹੀ ਦੇ ਦੇਵੇਗਾ, ਕਿਉਂਕਿ ਉਹਨੇ ਸਾਰੀ ਸ੍ਰਿਸ਼ਟੀ ਤੇ ਧਨ, ਦੌਲਤ, ਪੈਸਾ, ਐਸ਼ੋ ਆਰਾਮ, ਗੱਡੀਆਂ, ਸਭ ਚੀਜ਼ਾਂ ਕਿਤੇ ਜਾਨਵਰਾਂ ਲਈ ਨਹੀਂ ਬਣਾਈਆਂ ਹੈਗੀਆਂ, ਮਨੁੱਖ ਲਈ ਹੀ ਬਣਾਈਆਂ ਆ। ਔਰ ਮਨੁੱਖ ਨੂੰ ਦੇਊਗਾ ਵੀ ਜ਼ਰੂਰ ਉਹ, ਪਰ ਉਦੋਂ ਜਦੋਂ ਮਨੁੱਖ ਇੱਕ ਭਲਾ ਚੰਗਾ ਮਨੁੱਖ ਬਣ ਕੇ, ਇੱਕ ਆਗਿਆਕਾਰ ਮਨੁੱਖ ਬਣ ਕੇ ਪਰਮੇਸ਼ਰ ਦੇ ਸਵਰਗ ਰਾਜ ਲਈ ਤਿਆਰੀ ਕਰਨ ਵਾਲਾ ਹੋਊਗਾ, ਉਦੋਂ ਖੁਦਾ ਖੁਸ਼ ਹੋ ਕੇ ਸਾਨੂੰ ਇਹ ਆਪੇ ਚੀਜ਼ਾਂ ਦੇ ਦੂਗਾ। ਪਰਮੇਸ਼ਰ ਕਹਿੰਦਾ, ਮੈਂ ਤੁਹਾਨੂੰ ਅਗਰ ਐਕਸਟਰਾ ਲਾਈਫ ਦਿੱਤੀ ਆ ਤਾਂ ਇਸ ਲਈ ਨਹੀਂ ਕਿ ਤੁਸੀਂ ਧਰਤੀ ਦੇ ਉੱਤੇ ਪੈਸਾ ਕਮਾਈ ਜਾਓ, ਪਰ ਇਸ ਲਈ ਕਿ ਤੁਸੀਂ ਸਵਰਗ ਲਈ ਧਨ ਕਮਾਓ। ਧਰਤੀ ਦਾ ਧਨ ਤਾਂ ਕਹਿੰਦਾ ਮੈਂ ਤੁਹਾਨੂੰ ਆਪੇ ਦੇ ਦੂੰਗਾ, ਇਹ ਤਾਂ ਸਭ ਮੈਂ ਬਣਾਇਆ ਹੀ ਤੁਹਾਡੇ ਲਈ ਆ। ਐਸਾ ਥੋੜ੍ਹੀ ਹੋਊਗਾ ਵੀ ਜੇ ਸਾਡੇ ਹਿੱਸੇ ਦਾ ਧਨ, ਦੌਲਤ, ਪੈਸਾ, ਜਦੋਂ ਅਸੀਂ ਉਸ ਧਨ, ਦੌਲਤ, ਪੈਸਾ ਲੈਣ ਤੋਂ ਪਹਿਲਾਂ ਮਰ ਗਏ ਤਾਂ ਉਹ ਪਰਮੇਸ਼ਰ ਸਵਰਗ 'ਚ ਉਠਾ ਲੂਗਾ ਵੀ ਹਾਂ, ਇਹਨਾਂ ਦੇ ਹਿੱਸੇ ਦੀ ਗੱਡੀ ਚੱਕ ਲਓ, ਇਹਨਾਂ ਦੇ ਹਿੱਸੇ ਦਾ ਘਰ ਚੱਕ ਲਓ, ਸਵਰਗ ਲੈ ਆਓ।
ਇਹ ਚੀਜ਼ਾਂ ਖੁਦਾ ਦੇ ਲਈ ਨਹੀਂ ਆ, ਨਾ ਇਹ ਦੂਤਾਂ ਲਈ ਆ, ਨਾ ਇਹ ਪਰਮੇਸ਼ਰ ਨੇ ਦਾ ਲੋਭ ਹੀ ਹੈਗਾ ਵੀ ਧਰਤੀ ਤੇ ਭਾਵੇਂ ਅਸੀਂ ਕਿੰਨਾ ਵੱਡੇ ਮਰਜ਼ੀ, ਭਾਵੇਂ ਪੰਜਾਹ ਮੰਜ਼ਲੀ, ਭਾਵੇਂ ਸੌ ਮੰਜ਼ਲੀ ਘਰ ਬਣਾ ਲਈਏ, ਖੁਦਾ ਨੂੰ ਇਹਦਾ ਲੋਭ ਲਾਲਚ ਹੈ ਹੀ ਨਹੀਂ। ਖੁਦਾ ਨੇ ਸਭ ਚੀਜ਼ਾਂ ਸਾਨੂੰ ਦੇ ਹੀ ਦੇਣੀਆਂ ਆ, ਪਰ ਕਹਿੰਦਾ ਤੁਸੀਂ ਨਿਰਸਵਾਰਥ ਹੋ ਜਾਓ। ਸਵਾਰਥ ਨਹੀਂ ਹੋ ਲੈ ਕੇ ਜਾਣਾ ਖੁਦਾ ਮੂਹਰੇ, ਨਿਰਸਵਾਰਥ ਹੋਣਾ ਆ। ਅਸੀਂ ਖੁਦਾ ਦੇ ਲਈ ਪਵਿੱਤਰ ਕਰਕੇ ਸੱਦੇ ਗਏ ਆ, ਤਾਂ ਅਸੀਂ ਪਵਿੱਤਰ ਜੀਵਨ ਦੇ ਵਿੱਚ ਹੀ ਚੱਲਣਾ ਆ। ਧਰਤੀ ਦਾ ਜੀਵਨ ਉਹਨੇ ਸਾਨੂੰ ਦਿੱਤਾ ਆ ਤਾਂ ਜੋ ਅਸੀਂ ਸਵਰਗ ਦਾ ਜੀਵਨ ਪ੍ਰਾਪਤ ਕਰੀਏ, ਤਾਂ ਅਸੀਂ ਸਵਰਗ ਦੇ ਜੀਵਨ ਲਈ ਮਿਹਨਤ ਕਰਨੀ ਆ। ਤੇ ਜਿਹੜੇ ਐਸੇ ਹੈਗੇ ਆ ਜਿਹੜੇ ਖੁਦਾ ਦੇ ਨਾਮ ਤੋਂ ਪਲਟ ਜਾਂਦੇ ਆ ਵੀ ਲੈ ਸਾਨੂੰ ਪਰਮੇਸ਼ਰ ਨੇ ਕੀ ਦਿੱਤਾ, ਜਿਹੜੇ ਖੁਦਾ ਦੇ ਨਾਮ ਤੋਂ ਸ਼ਰਮਾ ਜਾਂਦੇ ਆ ਲੋਕਾਂ ਦੇ ਸਾਹਮਣੇ ਕਿ ਨਹੀਂ ਅਸੀਂ ਨਹੀਂ ਮੰਨਦੇ, ਜਾਂ ਫਿਰ ਜਿਹੜੇ ਖੁਦਾ ਦਾ ਨਾਮ ਲੈਣ ਲੱਗੇ ਡਰਦੇ ਆ ਜਾਂ ਕੰਬਦੇ ਆ, ਘਬਰਾਉਂਦੇ ਆ, ਜਿਨ੍ਹਾਂ ਦੇ ਅੰਦਰ ਹਜੇ ਤੱਕ ਦਲੇਰੀ ਦਾ ਆਤਮਾ ਨਹੀਂ ਹੈਗਾ, ਉਹ ਸਭ ਦੁੱਖ ਭੋਗਣਗੇ। ਔਰ ਇਹ ਰਿਐਲਿਟੀ ਆ। ਕਹਿੰਦਾ ਜੇ ਤੁਸੀਂ ਮੇਰੇ ਨਾਮ ਤੋਂ ਸ਼ਰਮਾਓਗੇ, ਮੈਂ ਤੁਹਾਡੇ ਨਾਮ ਤੋਂ ਸ਼ਰਮਾਵਾਂਗਾ। ਜੇ ਤੁਸੀਂ ਮੇਰੇ ਨਾਮ ਦਾ ਇਨਕਾਰ ਕਰੋਗੇ, ਮੈਂ ਤੁਹਾਡੇ ਨਾਮ ਦਾ ਇਨਕਾਰ ਕਰਾਂਗਾ। ਜੇ ਤੁਸੀਂ ਮੈਨੂੰ ਉੱਤਮ ਕਰਕੇ ਨਹੀਂ ਜਾਣੋਗੇ, ਤਾਂ ਮੈਂ ਵੀ ਕਹਿੰਦਾ ਤੁਹਾਨੂੰ ਪੂਛ ਠਹਿਰਾ ਦੇਵਾਂਗਾ ਫਿਰ ਤੋਂ। ਔਰ ਇਹ ਸੱਚ ਹੈ, ਜਿਹੜਾ ਖੁਦਾ ਦੇ ਰਾਜ ਤੇ ਉਹਦੀ ਮਹਿਮਾ ਦੇ ਨਾਲ ਛੇੜਛਾੜ ਕਰੇਗਾ, ਜਿਹੜਾ ਪਰਮੇਸ਼ਰ ਦੇ ਨਾਮ ਦਾ ਇਨਕਾਰ ਕਰੇਗਾ ਤੇ ਉਹਦੇ ਨਾਮ ਤੋਂ ਸ਼ਰਮਾਵੇਗਾ, ਫਿਰ ਉਹਨੂੰ ਸ਼ਰਾਪ ਐਸੇ ਘੇਰਨਗੇ ਕਿ ਫਿਰ ਉਹ ਨਹੀਂ ਜਾਣੂਗਾ ਕਿ ਮੈਂ ਹੁਣ ਇਹ ਚੋਂ ਨਿਕਲਾਂ ਤੇ ਨਿਕਲਾਂ ਕਿੱਦਾਂ। ਉਹਨੂੰ ਕੁਝ ਸਮਝ ਨਹੀਂ ਆਊਗੀ ਕਿ ਮੈਂ ਕਿਵੇਂ ਇਸ ਚੀਜ਼ ਤੋਂ ਹੁਣ ਬਾਹਰ ਨਿਕਲਾਂ। ਇਸ ਲਈ ਅਸੀਂ ਖੁਦਾ ਦੀ ਕਿਰਪਾ ਅਨੁਸਾਰ ਬਚਾਏ ਗਏ ਹਾਂ, ਤਾਂ ਸਾਨੂੰ ਚਾਹੀਦਾ ਕਿ ਅਸੀਂ ਉਸ ਕਿਰਪਾ ਵਿੱਚ ਬਣੇ ਰਹੀਏ, ਕਿਤੇ ਅਸੀਂ ਉਹਦੇ ਕ੍ਰੋਧ ਦੇ ਹਿੱਸੇਦਾਰ ਨਾ ਹੋ ਜਾਈਏ। ਇਸ ਲਈ ਦੁੱਖ ਝੱਲਦਿਆਂ ਵੀ ਧੰਨਵਾਦ ਕਰੋ, ਪ੍ਰੋਬਲਮ, ਬਿਪਤਾ, ਪਰੇਸ਼ਾਨੀ 'ਚ ਵੀ ਸ਼ੁਕਰ ਕਰੋ, ਖੁਸ਼ ਰਹੋ ਅਤੇ ਆਨੰਦਿਤ ਹੋਵੋ, ਕਿਉਂ ਜੋ ਖੁਦਾ ਸਾਡਾ ਸਮਾਂ ਜ਼ਰੂਰ ਬਦਲੇਗਾ। ਅੱਜ ਅਸੀਂ ਸੋਗ 'ਚ ਹਾਂ, ਕੱਲ੍ਹ ਅਸੀਂ ਖੁਸ਼ ਹੋਵਾਂਗੇ। ਅੱਜ ਅਸੀਂ ਕਮੀ 'ਚ ਹਾਂ, ਕੱਲ੍ਹ ਸਾਡੇ ਤੇ ਬਹੁਤਾਇਤ ਨਾਲ ਬਾਰਿਸ਼ ਹੋਵੇਗੀ ਆਸ਼ੀਸ਼ਾਂ ਦੀ। ਅੱਜ ਅਸੀਂ ਰੋਂਦੇ ਹਾਂ, ਕੱਲ੍ਹ ਜੈਕਾਰੇ ਲਾਉਣ ਵਾਲੇ ਹੋ ਜਾਵਾਂਗੇ। ਅੱਜ ਸਾਨੂੰ ਪਰਮੇਸ਼ਰ ਦੇ ਉੱਤਰ ਦੀ ਉਡੀਕ ਆ, ਕੱਲ੍ਹ ਸਾਡੇ ਲਈ ਇੱਕ ਉੱਤਰ ਦਾ ਪਹਾੜ ਉਤਰੇਗਾ। ਖੁਦਾ ਦੀ ਆਸ਼ੀਸ਼ ਆਪਣੇ ਸਹੀ ਸਮੇਂ ਤੇ ਆਏਗੀ, ਪਰ ਬਹੁਤਾਇਤ ਨਾਲ ਆਵੇਗੀ। ਜਿੰਨੀ ਅਸੀਂ ਮੰਗੀ ਉਦੋਂ ਹਜ਼ਾਰ ਗੁਣਾ ਵੱਧ ਕੇ ਆਵੇਗੀ। ਇਸ ਲਈ ਸਬਰ ਕਰੋ, ਧੀਰਜ, ਸੰਜਮ, ਸਮਰੱਥਾ, ਪ੍ਰੇਮ ਅਤੇ ਦਲੇਰੀ ਦੇ ਆਤਮਾ ਨੂੰ ਆਪਣਾ ਕੰਮ ਕਰ ਲੈਣ ਦਿਓ। ਦਲੇਰੀ ਦੇ ਨਾਲ ਖੁਦਾ ਦੇ ਪ੍ਰਚਾਰ ਨੂੰ ਕਰੋ, ਉਹਦੇ ਖੁਸ਼ਖਬਰੀ ਨੂੰ ਦਲੇਰੀ ਨਾਲ ਸੁਣਾਓ। ਦੁੱਖ ਝੱਲਣ 'ਚ ਵੀ ਆਪਣੇ ਲਈ ਆਨੰਦ ਦੀ ਗੱਲ ਸਮਝੋ, ਕਿਉਂਕਿ ਸਾਡੇ ਪਿਤਾ ਪਰਮੇਸ਼ਰ ਦੀ ਇਹੀ ਅੱਛੀ ਅਤੇ ਮਨ ਭਾਉਂਦੀ ਇੱਛਾ ਆ। ਹਾਲੇਲੂਇਆ। ਤਾਂ ਸਭ ਮਿਲ ਕੇ ਪੂਰੇ ਪਰਿਵਾਰਾਂ ਨੂੰ ਖੁਦਾ ਦੇ ਹੱਥਾਂ 'ਚ ਸੌਂਪਦੇ ਔਰ ਪਰਮੇਸ਼ਰ ਦੀ ਮਰਜ਼ੀ ਨਾਲ ਆਪਣੀ ਜ਼ਿੰਦਗੀ 'ਚ ਰਿਲੀਜ਼ ਕਰਨ ਲਈ ਸਭ ਮਿਲ ਕੇ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਸਾਰੇ ਦੁੱਖ, ਮੁਸੀਬਤ, ਪਰੇਸ਼ਾਨੀਆਂ ਤੋਂ ਬਚਾ ਕੇ ਰੱਖਿਆ, ਸਾਡੇ ਘਰਾਂ ਪਰਿਵਾਰਾਂ ਦੀ ਹਿਫਾਜ਼ਤ ਕੀਤੀ, ਸੱਚਾ ਸਹਾਇਕ ਪਵਿੱਤਰ ਆਤਮਾ ਨੇ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਜ਼ਿੰਦਾ ਖੁਦਾਵੰਦ।
ਜੋ ਤੁਸੀਂ ਰਹਿਮ ਕਰਨ ਵਾਲੇ ਸ਼ਾਂਤੀ ਦੇ ਰਾਜਕੁਮਾਰ ਹੋ ਖੁਦਾਵੰਦ, ਤੁਸੀਂ ਆਪਣੇ ਪ੍ਰੇਮ, ਆਪਣੀ ਕਿਰਪਾ ਨੂੰ ਸਾਡੀਆਂ ਜ਼ਿੰਦਗੀਆਂ 'ਚ ਦਿਓ ਖੁਦਾਵੰਦਾ। ਅਸੀਂ ਆਪਣੇ ਪਰਮੇਸ਼ਰ ਦੇ ਹਜ਼ੂਰ ਪਿਤਾ, ਅਸੀਂ ਆਪਣੇ ਪਰਮੇਸ਼ਰ ਦੇ ਨਿਮਿਤ ਖੁਦਾਵੰਦ ਖੜੇ ਹੋਣ ਵਾਲੇ ਹੋ ਜਾਈਏ ਪ੍ਰਭੂ ਜੀ। ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ ਖੁਦਾ, ਜਿਨ੍ਹਾਂ ਨੂੰ ਵੀ ਤੁਸੀਂ ਆਪਣੀ ਦਇਆ, ਕਿਰਪਾ ਤੇ ਆਪਣੀ ਮਰਜ਼ੀ ਦੇ ਅਨੁਸਾਰ ਪੁਕਾਰਿਆ ਤੇ ਚੁਣਿਆ ਪ੍ਰਭੂ ਜੀ, ਅੱਜ ਇਹਨਾਂ ਹਿਰਦਿਆਂ ਨੂੰ ਬਦਲੋ ਪਿਤਾ ਪਰਮੇਸ਼ਰ। ਅੱਜ ਇਹਨਾਂ ਦੇ ਹਿਰਦਿਆਂ ਵਿੱਚ ਦਲੇਰੀ ਨੂੰ ਭਰੋ ਪਿਤਾ, ਪਿਆਰ ਸੰਜਮ ਦਾ ਆਤਮਾ ਦਿਓ ਖੁਦਾ। ਕੋਈ ਵੀ ਜਾਨ ਤੁਹਾਡੇ ਨਾਮ ਤੋਂ ਸ਼ਰਮਾਵੇ ਨਾ ਪ੍ਰਭੂ ਜੀ, ਪਰ ਹਰ ਇੱਕ ਜਾਨ ਦਲੇਰੀ ਦੇ ਨਾਲ ਤੁਹਾਡੇ ਰਾਜ ਲਈ ਤਿਆਰੀ ਕਰੇ, ਹਰ ਇੱਕ ਜ਼ੁਬਾਨ ਅੰਗੀਕਾਰ ਕਰੇ, ਹਰ ਇੱਕ ਚਿਹਰਾ ਖੁਦਾਵੰਦ ਤੁਹਾਡੇ ਹਜ਼ੂਰ ਆਨੰਦ ਨੂੰ ਪ੍ਰਾਪਤ ਕਰੇ, ਹਰ ਇੱਕ ਜ਼ਿੰਦਗੀ ਖੁਦਾ ਆਪਣੇ ਆਪ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੇ ਪ੍ਰਭੂ ਜੀ। ਹਰ ਇੱਕ ਜ਼ੁਬਾਨ ਖੁਦਾਵੰਦ ਦੇ ਹਜ਼ੂਰ ਖੁੱਲੇ ਅਤੇ ਹਰ ਇੱਕ ਘੁਟਨਾ ਤੁਹਾਡੇ ਹਜ਼ੂਰ ਝੁਕਾਇਆ ਜਾਵੇ ਖੁਦਾ। ਭਾਵੇਂ ਇੱਕ ਤੇ ਭਾਵੇਂ ਲੱਖ ਲੋਕ ਹੋਣ ਖੁਦਾ, ਅਸੀਂ ਦਲੇਰੀ ਦੇ ਨਾਲ ਤੁਹਾਡੇ ਨਾਮ ਦਾ ਇਕਰਾਰ ਕਰਨ ਵਾਲੇ ਹੋਈਏ। ਅਸੀਂ ਤੁਹਾਡੇ ਨਾਮ ਤੋਂ ਡਰੀਏ, ਕੰਬੀਏ, ਘਬਰਾਈਏ, ਸ਼ਰਮਾਈਏ ਨਾ ਖੁਦਾ, ਪਰ ਅਸੀਂ ਦਲੇਰੀ ਦੇ ਨਾਲ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਆਪਣੇ ਪਰਮੇਸ਼ਰ ਦੀ ਮਰਜ਼ੀ ਨੂੰ ਸੁਣੀਏ ਅਤੇ ਮੰਗੀਏ ਔਰ ਪੂਰਾ ਕਰਨ ਵਾਲੇ ਹੋ ਜਾਈਏ। ਐ ਪਿਆਰੇ ਪ੍ਰਭੂ ਜੀ, ਜਿੰਨੇ ਵੀ ਲੋਕ ਤੁਹਾਡੇ ਹਜ਼ੂਰ ਨੇ ਖੁਦਾ, ਅੱਜ ਇਹਨਾਂ ਦੀ ਜ਼ਿੰਦਗੀ ਨੂੰ ਆਪਣੇ ਅਨੁਸਾਰ ਚਲਾਓ ਪਿਤਾ ਪਰਮੇਸ਼ਰ। ਆਪਣੀ ਹੀ ਪਾਕ ਮਰਜ਼ੀ ਨੂੰ ਇਹਨਾਂ ਦੀ ਜ਼ਿੰਦਗੀ 'ਚ ਪੂਰਿਆਂ ਕਰੋ ਪ੍ਰਭੂ ਜੀ। ਹਰ ਇੱਕ ਬਦੀ ਇਹਨਾਂ ਦੀ ਜ਼ਿੰਦਗੀ 'ਚੋਂ ਕੱਢ ਦਿਓ। ਜਿਹੜੇ ਕੰਮਾਂ ਲਈ ਤੁਸੀਂ ਇਹਨਾਂ ਨੂੰ ਚੁਣਿਆ, ਉਹਨਾਂ ਕੰਮਾਂ ਵੱਲ ਲੈ ਜਾਓ ਖੁਦਾ। ਆਪਣੇ ਦਲੇਰੀ ਦੇ ਆਤਮਾ ਨਾਲ ਇਹਨਾਂ ਨੂੰ ਬਲੈਸ ਕਰੋ। ਹਰ ਇੱਕ ਕਮੀ ਘਟੀ ਲੋੜ ਜ਼ਰੂਰਤ ਨੂੰ ਤੁਸੀਂ ਪੂਰਿਆਂ ਕਰੋ ਖੁਦਾ। ਆਪਣੇ ਹੱਥਾਂ ਵਿੱਚ ਲੈ ਕੇ ਇਹਨਾਂ ਨੂੰ ਬਲੈਸਡ ਕਰੋ ਪ੍ਰਭੂ ਜੀ। ਸਾਰੇ ਹੀ ਰੋਗ, ਬੰਧਨ, ਵਬਾ, ਬਿਮਾਰੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਣ। ਹਰ ਘਰ ਪਰਿਵਾਰ ਤੁਹਾਡੇ ਨਾਮ ਦੇ ਵਸੀਲੇ ਬਚਾ ਲਿਆ ਜਾਵੇ ਖੁਦਾ। ਤੁਹਾਡੀ ਕਿਰਪਾ ਦੇ ਵਸੀਲੇ ਹਰ ਪਰਿਵਾਰ ਦੇ ਉੱਤੇ ਤੁਹਾਡੇ ਰਹਿਮ ਨੂੰ ਰਿਲੀਜ਼ ਕਰਦੇ ਹਾਂ। ਤੁਹਾਡੇ ਆਤਮਾ ਦੀ ਭਰਪੂਰੀ ਅਤੇ ਤੁਹਾਡੀ ਸਦਾ ਦੀ ਸਹਾਇਤਾ ਨੂੰ ਇਹਨਾਂ ਦੇ ਉੱਤੇ ਮੰਗਦੇ ਹਾਂ ਖੁਦਾਵੰਦ। ਹਰ ਇੱਕ ਜ਼ੁਬਾਨ ਅੰਗੀਕਾਰ ਕਰੇ ਅਤੇ ਹਰ ਇੱਕ ਘੁਟਨਾ ਤੁਹਾਡੇ ਹਜ਼ੂਰ ਝੁਕੇ। ਹਰ ਇੱਕ ਜਨ ਤੁਹਾਡੇ ਨਾਮ 'ਚ ਮਿਹਨਤ ਕਰੇ ਔਰ ਦੁੱਖ ਝੱਲਣ ਨੂੰ ਆਨੰਦ ਦੀ ਗੱਲ ਸਮਝੇ ਪ੍ਰਭੂ ਜੀ। ਜੋ ਵੀ ਦੁੱਖ, ਮੁਸੀਬਤ, ਬਿਪਤਾ, ਪਰੇਸ਼ਾਨੀਆਂ ਨੇ, ਅਸੀਂ ਜਾਣਦੇ ਹਾਂ ਕਿ ਇਹਨਾਂ ਦਾ ਅੰਤ ਜ਼ਰੂਰ ਹੋਵੇਗਾ, ਪਰ ਧੰਨ ਉਹ ਆ ਜਿਹੜਾ ਅੰਤ ਤੱਕ ਸਹੇਗਾ। ਅੱਜ ਅਸੀਂ ਸਭ ਦੇ ਸਭ ਦਲੇਰੀ ਅਤੇ ਵਫਾਦਾਰੀ, ਆਨੰਦ ਅਤੇ ਖੁਸ਼ਹਾਲੀ ਨਾਲ ਅੰਤ ਤੱਕ ਸਹਿ ਲਈਏ, ਤਾਂ ਜੋ ਸਾਡਾ ਪ੍ਰਤੀਫਲ ਅੰਤ ਦੇ ਵੇਲੇ ਬਹੁਤਾਇਤ ਨਾਲ ਰਿਲੀਜ਼ ਹੋਵੇ ਖੁਦਾ। ਪੂਰੇ ਹੀ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਪ੍ਰਭੂ ਜੀ। ਹੀ ਰੋਗਾਂ ਨੂੰ ਕੈਂਸਲ ਕਰਦੇ, ਸੱਚੀ ਸ਼ਾਂਤੀ ਅਤੇ ਸੱਚੀ ਸਹਾਇਤਾ ਨੂੰ ਇਹਨਾਂ ਪਰਿਵਾਰਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।